ਦੇਖੋ, ਜਦੋਂ ਤੱਕ ਮੇਰੇ ਨੋਟਿਸ 'ਚ ਨਹੀਂ ਸੀ, ਉਹਦੇ ਬਾਰੇ ਤਾਂ ਨਹੀਂ ਮੈਂ ਕਹਿ ਸਕਦਾ, ਲੇਕਿਨ ਜਦੋਂ ਮੇਰੇ ਨੋਟਿਸ 'ਚ ਆਈ ਸੀ ਗੱਲ, ਸਾਰੀ ਐਸੋਸੀਏਸ਼ਨ ਨਾਲ ਮੇਰੀ ਮੀਟਿੰਗ ਹੋਈ ਸੀ।
ਮਾਨ ਸਾਹਿਬ, ਅਸੀਂ ਟੋਲ ਪਲਾਜ਼ੇ ਸਰਕਾਰ ਸਾਡੀ ਯਾਰ ਫ੍ਰੀ ਕਰ ਰਹੀ ਆ ਇੱਥੇ ਤੇ, ਜਿੱਥੋਂ ਹਜ਼ਾਰਾਂ ਗੱਡੀਆਂ ਰੋਜ਼ ਲੰਘ ਰਹੀਆਂ ਨੇ, ਤੇ ਕੀ ਅਸੀਂ ਮਾਰਕੀਟ ਦੀ ਯਾਰ ਪਾਰਕਿੰਗ ਨਹੀਂ ਐਗਜ਼ੈਂਪਟ ਕਰ ਸਕਦੇ? ਕਿੱਡੀ ਕੁ ਵੱਡੀ ਗੱਲ ਹੈਗੀ ਆ।
ਉਹਨਾਂ ਨੇ ਖੁਦ ਕਿਹਾ ਕਿ ਮਤਲਬ ਜਿਹੜੀ ਸਾਡੀ ਮਾਰਕੀਟ ਆ, ਇਹ ਇੱਕ ਸ਼ਹਿਰ ਦਾ ਬੜਾ, ਜਿਹਨੂੰ ਕਹਿੰਦੇ ਹਾਰਟ ਆਫ ਸਿਟੀ ਆ, ਕਿ ਅਸੀਂ ਇਕੱਤੀ ਤਰੀਕ ਤੱਕ ਅ, ਕੋਸ਼ਿਸ਼ ਅਸੀਂ ਕਰਾਂਗੇ ਕਿ ਉਸ ਤੋਂ ਪਹਿਲਾਂ ਵੀ ਹੋ ਜੇ, ਲੇਕਿਨ ਲਾਸਟ ਡੇਟ ਜਿਹੜੀ ਆ ਉਹ ਇਕੱਤੀ ਅ, ਅਕਤੂਬਰ ਆ। ਦੋ ਕਾਰਪੋਰੇਸ਼ਨ ਦੇ ਸਖਤ ਮੁਲਾਜ਼ਮ ਜਿਹੜੇ ਨੇ ਉੱਥੇ ਅ, ਨਿਗਰਾਨੀ ਕਰਨਗੇ ਕਿ ਕਿਸੇ ਤਰ੍ਹਾਂ ਦੀ ਓਵਰ ਚਾਰਜਿੰਗ ਜਿਹੜੀ ਇੱਥੇ ਆ ਉਹ ਨਾ ਹੋਵੇ।
ਕਿ ਕਮਿਸ਼ਨਰ ਸਾਹਿਬ ਨੂੰ ਵੀ ਵੀਹ ਦੀ ਪਰਚੀ ਤੀਹ ਰੁਪਏ 'ਚ ਲਈ ਗਈ ਹੈ। ਉਹਨਾਂ ਨੇ ਸਾਡੇ ਸਾਹਮਣੇ ਪ੍ਰੈਜ਼ੈਂਟ ਐਗਰੀ ਹੋਏ। ਮਲਹਾਰ ਰੋਡ ਟੋਟਲੀ ਕਮਰਸ਼ੀਅਲ ਕਰਤੀ, ਬਾਕੀ ਸਾਊਥ ਸਿਟੀ ਜਾਂ ਹੋਰ ਮਾਰਕੀਟ ਆ ਗਈਆਂ, ਕੰਪੀਟੀਸ਼ਨ ਤੇ ਆਲਰੇਡੀ ਹੈ ਹੀ ਸੀ।
ਮੰਨੀਆਂ ਪਰਮੰਨੀਆਂ ਹਸਤੀਆਂ ਇੱਥੇ ਆ ਕੇ, ਈਵਨ ਮੈਂ ਦੇਖਿਆ ਫਿਲਮੀ ਐਕਟਰ ਐਕਟਰਸ ਵੀ ਇੱਥੇ ਆ ਕੇ ਕਈ ਵਾਰ ਆਪਣੇ ਇੱਥੇ ਆ ਕੇ ਸ਼ਾਪਿੰਗ ਕਰਦੇ ਨੇ। ਮਤਲਬ ਇਹ ਇੱਕ ਐਸ- ਸਾਡੇ ਮੇਰੇ ਹਲਕਾ ਪੱਛਮੀ ਦਾ ਦਿਲ ਹੈ Sarabha Nagar market.
Ludhiana live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੀਰੀ। ਅੱਜ Ludhiana ਦੇ ਕਿਪਸ ਮਾਰਕੀਟ ਵਿੱਚ ਮੌਜੂਦ ਹਾਂ, ਜਿੱਥੇ ਕਿ ਓਵਰ ਚਾਰਜ ਨੂੰ ਲੈ ਕੇ ਮਾਰਕੀਟ ਦੇ ਐਸੋਸੀਏਸ਼ਨ ਵੱਲੋਂ ਜਿਹੜਾ ਕਿ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਤਸਵੀਰਾਂ ਨੇ ਜਿਹੜੇ ਕੀ ਹੈ ਪਾਰਕਿੰਗ ਦੀਆਂ, ਜਿੱਥੇ ਕਿ ਓਵਰ ਚਾਰਜਿੰਗ ਜਿਹੜੀ ਕੀ ਹੈ ਅ, ਲੋਕਾਂ ਕੋਲੋਂ ਅ, ਹੜੱਪੀ ਜਾਂਦੀ ਹੈ, ਲ- ਲਿੱਤੀ ਜਾਂਦੀ ਹੈ, ਓਵਰ ਚਾਰਜਿੰਗ ਲਿੱਤੀ ਜਾਂਦੀ। ਹਾਲਾਂਕਿ ਅ, ਦੱਸ ਦੇ- ਦੱਸ ਦੇਣਾ ਚਾਹੁੰਦੇ ਆ ਕਿ ਜਿਹੜੇ ਕਰਿੰਦੇ ਜਿਹੜੇ ਕੀ ਰੱਖੇ ਗਏ ਹੈ, ਇਹ ਕਰਿੰਦਾ ਕਰਿੰਦੇ ਜਿਹੜੇ ਕੀ ਹੈ ਲਗਾ ਜਿਹੜੇ ਕਿ ਕੋਈ ਵੀ ਪਾਰਕਿੰਗ ਜੇ ਕਿ ਨਹੀਂ ਦਿੰਦਾ ਤੇ ਉਹਨਾਂ ਜਿਹੜਾ ਕੀ ਹੈ ਅ, ਝਗੜਾ ਵਗੈਰਾ ਵੀ ਜਿਹੜੇ ਕਿ ਕਰਦੇ ਹੋਏ ਨਜ਼ਰ ਆਉਂਦੇ ਨੇ। ਤੇ ਹੁਣ ਕੁਛ ਅ, ਪਰ ਅ, ਕੁਛ ਕਾਰਾਂ ਵਾਲਿਆਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿੰਨੀ ਕੋਈ ਪਰਚੀ ਦੀ ਕਿ- ਕਿੰਨੀ ਕੋਈ ਪਰਚੀ ਲਿੱਤੀ ਹੈ, ਕਿੰਨੇ ਕੋਈ ਪੈਸੇ ਪਰਚੀ ਲੱਗੀ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ, ਜਾਣਕਾਰੀ ਅਨੁਸਾਰ ਜਿਹੜਾ ਕੀ ਹੈ ਮੋਟਰਸਾਈਕਲ ਦੀ ਪਰਚੀ ਜਿਹੜੀ ਕਿ ਦਸ ਰੁਪਏ ਹੈ ਤੇ ਗੱਡੀ ਦੀ ਪਰਚੀ ਜਿਹੜੀ ਕੀ ਹੈ ਤੀਹ ਰੁਪਏ ਦੱਸੀ ਜਾਂਦੀ ਪਈ ਹੈ। ਤੇ ਹੁਣ ਗੱਲਬਾਤ ਕਰਦੇ ਹਾਂ ਇੱਧਰ ਦੇ ਅ, ਜਿਹੜੇ ਕਿ ਹੁਣ ਪਰਚੀ ਕਟਾਉਂਦੇ ਹੋਏ ਜਿਹੜੇ ਕਿ ਦੇਖ ਸਕਦੇ ਹੋ ਤੁਸੀਂ ਨਜ਼ਰ ਆ ਰਹੇ ਨੇ। ਤੇ ਹੁਣ ਦੇਖਦੇ ਹਾਂ ਕਿ ਕਿੰਨੇ ਕੀ ਜਿਹੜੀ ਕੀ ਹੈ ਪਰਚੀ ਕੱਟੀ ਜਾਵੇਗੀ। ਤੇ ਲਗਾਤਾਰ ਜਿਹੜੇ ਕੀ ਹੈ ਪਰਚੀਆਂ ਜਿਹੜੀ ਕੀ ਹੈ ਕੱਟਦੀਆਂ ਹੋਈਆਂ ਨਜ਼ਰ ਆ ਰਹੀਆਂ। ਹਾਲਾਂਕਿ ਇਸ ਬੰਦੇ ਨੇ ਪਰਚੀ ਜਿਹੜੀ ਕਟਾਈ ਹੈ ਤੇ ਗੱਲਬਾਤ ਕਰਾਵਾਂਗੇ। ਤੇ ਹੋਰ ਵੀ ਜਿਹੜੀ ਕੀ ਹੈ ਐਸੋਸੀਏਸ਼ਨ ਮਾਰਕੀਟ ਦੇ ਵੱਲੋਂ ਜਿਹੜਾ ਕੀ ਹੈ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਪਰਚੀ ਜਿਹੜੀ ਕੀ ਹੈ ਕੱਟੀ ਜਾਂਦੀ ਹੈ ਪਾਰਕਿੰਗ ਲੈ ਕੇ ਓਵਰ ਚਾਰਜ ਜਿਹੜੇ ਕੀ ਹੈ ਕੀਤੇ ਜਾਂਦੇ। ਇਸ ਵਕਤ ਮੇਰੇ ਨਾਲ ਮੌਜੂਦ ਨੇ ਵਿਜੇ ਦਾਨਵ ਜੀ। ਅ, ਸਰ, ਕੀ ਐਸੇ ਕਾਰਨ ਨੇ ਓਵਰ ਚਾਰਜ ਕੱਟਣ ਦੇ ਤੇ ਵਪਾਰੀ ਕਿ ਦੱਸਿਆ ਜਾ ਰਿਹਾ ਬੜੀ ਤੰਗ ਪਰੇਸ਼ਾਨ ਦੇ- ਅ, ਦਿਖਾਈ ਦਿੰਦੇ ਪਏ ਨੇ?
ਦੇਖੋ, ਜਦੋਂ ਤੱਕ ਮੇਰੇ ਨੋਟਿਸ 'ਚ ਨਹੀਂ ਸੀ, ਉਹਦੇ ਬਾਰੇ ਤਾਂ ਨਹੀਂ ਮੈਂ ਕਹਿ ਸਕਦਾ, ਲੇਕਿਨ ਜਦੋਂ ਮੇਰੇ ਨੋਟਿਸ 'ਚ ਆਈ ਸੀ ਗੱਲ, ਸਾਰੀ ਐਸੋਸੀਏਸ਼ਨ ਨਾਲ ਮੇਰੀ ਮੀਟਿੰਗ ਹੋਈ ਸੀ। ਉਸ ਮੀਟਿੰਗ ਤੋਂ ਬਾਅਦ ਮੈਂ ਐਸੋਸੀਏਸ਼ਨ ਵਾਲਿਆਂ ਨੂੰ ਨਾਲ ਲੈ ਕੇ ਮਾਨਯੋਗ ਐਮਐਲਏ ਗੁਰਪ੍ਰੀਤ ਗੋਗੀ ਜੀ ਦੇ ਨਿਵਾਸ ਸਥਾਨ ਤੇ ਅਸੀਂ ਸਾਰੀ ਚਰਚਾ ਕੀਤੀ ਸੀ ਔਰ ਉਹਨਾਂ ਨੇ ਖੁਦ ਵੀ ਵਿਚਾਰਿਆਂ ਨੇ, ਮੈਂ ਦੇਖਿਆ ਉਹਨਾਂ ਦੀ ਸੋਚ ਵੀ ਬੜੀ ਅੱਛੀ ਆ। ਉਹਨਾਂ ਨੇ ਖੁਦ ਕਿਹਾ ਕਿ ਮਤਲਬ ਜਿਹੜੀ ਸਾਡੀ ਮਾਰਕੀਟ ਆ, ਇਹ ਇੱਕ ਸ਼ਹਿਰ ਦਾ ਬੜਾ, ਜਿਹਨੂੰ ਕਹਿੰਦੇ ਹਾਰਟ ਆਫ ਸਿਟੀ ਆ, ਇੱਕ ਬਹੁਤ ਦਿਲ ਆ ਸਾਡਾ ਸ਼ਹਿਰ ਦਾ ਸਰਾਭਾ ਨਗਰ ਮਾਰਕੀਟ ਹੈ।
ਤਾਂ ਜਦੋਂ ਇੱਥੇ ਸਾਰੀ ਗੱਲਬਾਤ ਕੀਤੀ ਗਈ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਤਰੀ- ਤਰੀਕੇ ਨਾਲ ਵੀ ਇਹ ਗੱਲ ਸਾਨੂੰ ਕੰਸਲਟ ਕਰਨ ਤੋਂ ਬਾਅਦ ਇਹ ਗੱਲ ਕਹੀ ਕਿ ਇਕੱਤੀ ਅਕਤੂਬਰ ਤੱਕ ਆਪਾਂ ਇਸ ਨੂੰ ਮਤਲਬ ਅੱਗੇ ਕੰਟੀਨਿਊ ਨਹੀਂ ਹੋਣ ਦੇਵਾਂਗੇ।
ਜੀ ਜੀ
ਤੋ ਇਸ ਗੱਲ ਨੂੰ ਲੈ ਕੇ ਅ, ਜਿਹੜੀ ਐਸੋਸੀਏਸ਼ਨ ਸੀ ਪੈਨਿਕ ਹੋ ਗਈ ਸੀਗੀ ਔਰ ਇਹਨਾਂ ਨੂੰ ਇੱਦਾਂ ਲੱਗ ਰਿਹਾ ਸੀ ਕਿ ਸ਼ਾਇਦ ਆਲਰੇਡੀ ਪਹਿਲਾਂ ਹੀ ਇਕੱਤੀ ਤਾਂ ਜੇ ਆਈ ਨਹੀਂ ਤੇ ਡੇਟ ਹੀ ਐਕਸਟੈਂਡ ਕਰਤੀ ਆ। ਉਸ ਗੱਲ ਨੂੰ ਲੈ ਕੇ ਜਦੋਂ ਇਹ ਮਤਲਬ ਪੈਨਿਕ ਫੀਲ ਕੀਤਾ ਇਹਨਾਂ ਨੇ ਤੇ ਅੱਜ ਦੁਬਾਰਾ ਮੇਰੇ ਨਾਲ ਗੱਲ ਕੀਤੀ ਤੇ ਮੈਂ ਐਮਐਲਏ ਸਾਹਿਬ ਨਾਲ ਗੱਲ ਕੀਤੀ। ਜੁਆਇੰਟ ਅਸੀਂ ਜਾ ਕੇ ਐਮਐਲਏ ਸਾਹਿਬ ਪਲੱਸ ਸਾਰੀ ਐਸੋਸੀਏਸ਼ਨ ਪਲੱਸ ਮੈਂ ਜ਼ੋਨਲ ਕਮਿਸ਼ਨਰ ਜੋ ਡੀ ਜ਼ੋਨ ਦੇ ਅੰਕੁਰ ਮਿੰਦਰਾ ਜੀ ਆ, ਉਹਨਾਂ ਨਾਲ ਜਬ ਆ ਕੇ ਸਾਰੀ ਚਰਚਾ ਕੀਤੀ ਹੈ ਔਰ ਉੱਥੇ ਕਲੀਅਰ ਕੱਟ ਡਾਇਰੈਕਸ਼ਨ ਜਿਹੜੀ ਆ ਮਾਨਯੋਗ ਐਮਐਲਏ ਸਾਹਿਬ ਨੇ ਦਿੱਤੀ ਆ ਕਿ ਇਕੱਤੀ ਅਕਤੂਬਰ ਤੋਂ ਇੱਕ ਦਿਨ ਵੀ ਅੱਗੇ ਜਿਹੜਾ ਵਾ ਉਹ ਵਧਣ ਨਹੀਂ ਦਿੱਤਾ ਜਾਊਗਾ। ਉਹਦੇ ਟੈਕਨੀਕਲ ਜਿਹੜੇ ਪੁਆਇੰਟਸ ਨੇ, ਤਿੰਨ ਨੋਟਿਸ ਜਿਹੜੇ ਨੇ ਉਹ ਠੇਕੇਦਾਰ ਨੂੰ ਭੇ- ਦਿੱਤੇ ਜਾਣਗੇ ਔਰ ਉਹ ਪ੍ਰੋਸੈਸ ਜਿਹੜਾ ਵਾ ਮੇਰਾ ਖਿਆਲ ਦਸ ਬਾਰਾਂ ਬਾਰਾਂ ਪੰਦਰਾਂ ਦਿਨ ਚ ਬਣ ਜਾਊਗਾ। ਤੋ ਇਸ ਲਈ ਮੈਂ ਤੁਹਾਨੂੰ ਯਕੀਨ ਦਵਾਉਣਾ ਔਰ ਐਸੋਸੀਏਸ਼ਨ ਵੀ ਵੀ ਆਰ ਦਾ ਸੈਟੀਸਫਾਈਡ ਐਸੋਸੀਏਸ਼ਨ ਹੈ ਕਿ ਮੇਰੀ ਗੱਲ ਕਹਿਣ ਤੋਂ ਬਾਅਦ ਉਹਨਾਂ ਨੂੰ ਫੀਲ ਵੀ ਹੋਇਆ ਔਰ ਤੁਹਾਡੇ ਸਾਹਮਣੇ ਵੀ ਉਹਨਾਂ ਨੇ ਸਾਰਿਆਂ ਨੇ ਆਪ ਕਿਹਾ ਵਾ ਕਿ ਅਸੀਂ ਇਕੱਤੀ ਤਰੀਕ ਤੱਕ ਅ, ਕੋਸ਼ਿਸ਼ ਅਸੀਂ ਕਰਾਂਗੇ ਤੇ ਉਸ ਤੋਂ ਪਹਿਲਾਂ ਵੀ ਹੋ ਜੇ, ਲੇਕਿਨ ਲਾਸਟ ਡੇਟ ਜਿਹੜੀ ਆ ਉਹ ਇਕੱਤੀ ਅ, ਅਕਤੂਬਰ ਆ ਔਰ ਫੈਸਟੀਵਲ ਮੰਥ ਆ, ਮੈਨੂੰ ਵੀ ਇਸ ਗੱਲ ਦਾ ਪਤਾ ਵਾ ਔਰ ਉਮੀਦ ਕੀਤੀ ਜਾ ਸਕਦੀ ਹੈ ਕਿ ਅ, ਜੋ ਐਮਐਲਏ ਸਾਹਿਬ ਨੇ ਕਿਹਾ ਵਾ ਉਹ ਉਹਦੇ ਤੇ ਅਮ, ਇਹਨਾਂ ਨੂੰ ਯਕੀਨ ਵੀ ਹੋਇਆ ਔਰ ਉਹ ਸਾਨੂੰ ਕਾਰਪੋਰੇਸ਼ਨ ਦੇ ਜਿਹੜੇ ਅੰਕੁਰ ਮਿੰਦਰਾ ਪਰਸੋਂ ਕਮਿਸ਼ਨਰ ਸਾਹਿਬ ਨੇ ਵੀ ਆ ਜਾਣਾ, ਉਹਨਾਂ ਵੀ ਚਰਚਾ ਕਰਾਂਗੇ ਕਿ ਇਕੱਤੀ ਤਰੀਕ ਤੋਂ ਇਹਨੂੰ ਅੱਗੇ ਜਿਹੜਾ ਵਾ ਬਿਲਕੁਲ ਵਧਣ ਨਹੀਂ ਨਹੀਂ ਜਾ- ਦਿੱਤਾ ਜਾਊਗਾ।
ਦੇਖਿਆ ਜਾਵੇ ਤੇ ਇਹ ਕਿਪਸ ਮਾਰਕੀਟ ਹੈ, Ludhiana ਦੀ ਚਹਿਲ ਪਹਿਲ ਮਾਰਕੀਟ ਹੈ। ਅੱਗੇ ਵੀ ਅਕਸਰ ਕੀ ਕਿ ਕੋਈ ਪਰਚੀ ਵਗੈਰਾ ਨਹੀਂ ਲੱਗਦੀ ਹੁੰਦੀ ਸੀ, ਨਹੀਂ ਲੈਂਦੇ ਹੁੰਦੇ ਸੀ ਕੋਈ ਵੀ ਪਰਚੀ ਵਗੈਰਾ, ਤੇ ਅ, ਠੇਕੇਦਾਰ ਨੂੰ ਇੱਦਾਂ ਦੀ ਕੋਈ ਗੱਲਬਾਤ ਦਾ ਪਤਾ ਨਹੀਂ ਹੈ ਜਾਂ ਓਵਰ ਚਾਰਜ ਓਵਰ ਚਾਰਜਸ ਕਿਉਂ ਲਗਾ ਅ, ਕੀਤਾ ਜਾ ਰਿਹਾ, ਕਰਿੰਦੇ ਕਿਉਂ ਰੱਖੇ ਗਏ ਇੱਥੇ, ਗੁੰਡਾਗਰਦੀ ਆ ਜਿਹੜੀਆਂ ਨੰਗਾ ਨਾਚ ਨਚਾਇਆ ਜਾਂਦਾ ਇੱਥੇ?
ਦੇਖੋ, ਇੱਦਾਂ ਵਾ, ਜੇਕਰ ਇਹ ਚੀਜ਼ਾਂ ਸੀ ਤਾਂ ਹੀ ਤਾਂ ਪੂਰੀ ਐਸੋਸੀਏਸ਼ਨ ਜਿਹੜੀ ਆ ਉਹ ਪੈਨਿਕ ਹੋਈ ਸੀ, ਕਿਉਂਕਿ ਉਹਨਾਂ ਨੂੰ ਵੀ ਫੀਲ ਹੋ ਰਿਹਾ ਸੀ ਕਿ ਜਦੋਂ ਇੱਥੇ ਕੋਈ ਆਉਂਦਾ ਆਉਂਦਾ ਵਾ ਉਹਨਾਂ ਨੂੰ ਮਿਸਬਿਹੇਵ ਹੁੰਦਾ ਵਾ, ਉਹ ਆਉਣਗੇ ਹੀ ਕਿਉਂ? ਇਸੇ ਕਰਕੇ ਉਹ ਆਊਟਸਾਈਡ ਜਾ ਰਹੇ ਨੇ। ਖਾਸ ਤੌਰ ਤੇ ਥੋੜ੍ਹਾ ਜਿਹਾ ਆਪਾਂ ਅੱਗੇ ਨੂੰ ਚੱਲ ਜਾਈਏ ਤੇ ਸਨਵਿਊ ਵੱਲ ਨੂੰ ਤੁਰ ਗਏ ਸਾਰੇ, ਕਿਉਂਕਿ ਵਪਾਰੀ ਜਿਹੜਾ ਵਾ ਜਿਹਨੇ ਪੈਸੇ ਖਰਚ ਕਰਨੇ ਉਹਨੂੰ ਸਨਮਾਨ ਵੀ ਚਾਹੀਦਾ ਵਾ, ਉਹਨੂੰ ਸਤਿਕਾਰ ਵੀ ਚਾਹੀਦਾ, ਕਿਉਂਕਿ ਉਹਦੀ ਸਾਰੀ ਫੈਮਿਲੀ ਨਾਲ ਹੁੰਦੀ ਹੈ, ਬੱਚੇ ਹੁੰਦੇ ਆ, ਫੀਮੇਲਸ ਹੁੰਦੀਆਂ ਸਾਰੀਆਂ। ਇਸ ਕਰਕੇ ਜਿਹੜੀ ਗੱਲ ਅਗਰ ਇੱਧਰੋਂ ਹੋਈ ਹੈ ਤਾਂ ਅੱਜ ਹਾਲਾਤ ਤਾਂ ਹੀ ਬਣੇ ਨਾ। ਅੱਜ ਉਹ ਠੇਕੇਦਾਰ ਨੂੰ ਅਹਿਸਾਸ ਹੋਊਗਾ ਕਿ ਜੇ ਮੇਰੇ ਅਗਰ ਅ, ਕਰਿੰਦੇ ਜਿਹੜੇ ਆ ਉਹ ਇਦਾਂ ਦੀਆਂ ਗਲਤੀਆਂ ਨਾ ਕਰਦੇ ਤੇ ਅੱਜ ਇਹ ਹਾਲਾਤ ਨਾ ਬਣਦੇ।
ਹਾਲਾਂਕਿ ਫੈਮਿਲੀ ਵੀ ਵਿੱਚ ਬੈਠੀ ਹੁੰਦੀ ਹੈ, ਤਾਂ ਵੀ ਜਿਹੜਾ ਕੀ ਹੈ ਇੱਦਾਂ ਖੜਕਾੜ ਦੇ ਗੱਡੀਆਂ ਤੇ ਐਂ ਖੜਕਾ ਕੇ ਜਾਂਦੇ ਨੇ ਜਿਵੇਂ ਕਿ ਬੱਚੇ ਅੰਦਰ ਕਈ ਵਾਰ ਡਰ ਡੁਰ ਜਾਂਦੇ ਨੇ, ਠੀਕ ਹੈ ਨਾ? ਤੇ ਅ, ਵਪਾਰੀ ਜਿਹੜੇ ਵੀ ਆਉਣ ਵਾਲੇ ਤਿਉਹਾਰਾਂ ਦੇ ਵਿੱਚ ਵ- ਅ, ਲੋਕਾਂ ਨੂੰ ਬੜੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਕਹਿੰਦੇ ਕਿ ਪਹਿਲੇ ਪਰਚੀ ਦਿਓਗੇ ਤਾਂ ਹੀ ਗੱਡੀ ਗੱਡੀ ਅੰਦਰ ਜਾਊਗੀ, ਨਹੀਂ ਤਾਂ ਬਾਹਰ ਲੈ ਜਾਓ।
ਬਿਲਕੁਲ ਬਿਲਕੁਲ, ਇਸੇ ਕਰਕੇ ਤਾਂ ਦੇਖੋ ਅੱਜ ਸਾਰੀ ਐਸੋਸੀਏਸ਼ਨ ਜਿਹੜੀ ਆ ਉਹ ਉਹਨੇ ਮੈਂ ਇੱਦਾਂ ਮਹਿਸੂਸ ਕੀਤਾ, ਫਿਰ ਮੇਰੇ ਕੋਲ ਵੀ ਆਏ, ਫਿਰ ਐਮਐਲਏ ਸਾਹਿਬ ਗਏ, ਐਮਐਲਏ ਸਾਹਿਬ ਇੱਥੇ ਵੀ ਆਏ, ਉਹ ਅੰਕੁਰ ਮਹਿੰਦਰਾ ਜ਼ੋਨਲ ਕਮਿਸ਼ਨਰ ਨਾਲ ਵੀ ਗੱਲ ਹੋਈ।
ਰਹੇਗਾ ਕੀ ਅਗਲੀ
ਹੰਡਰਡ ਪਰਸੈਂਟ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਇਕੱਤੀ ਅਕਤੂਬਰ ਤੋਂ ਬਾਅਦ ਇਹ ਬਿਲਕੁਲ, ਕਿਉਂਕਿ ਇਹ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਸਾਡੀ ਦੇਸ਼ ਦੀ ਇੱਕ ਅਨਮੋਲ ਧਰੋਹਰ ਆ, ਉਹਨਾਂ ਦੇ ਨਾਂ ਤੇ ਮਤਲਬ ਮਾਰਕੀਟ ਆ ਤੇ ਵੈਸੇ ਵੀ ਨਹੀਂ ਬਣਦਾ।
ਔਰ ਮਾਨਯੋਗ ਸਾਡੇ ਅ, ਮੁੱਖ ਮੰਤਰੀ ਸਾਹਿਬ ਜਿਹੜੇ ਨੇ, ਉਹ ਤਾਂ ਵੈਸੇ ਵੀ ਵਪਾਰੀਆਂ ਦੇ ਪ੍ਰਤੀ ਬੜੇ ਹਮੇਸ਼ਾ ਹੀ ਮਤਲਬ ਸੁਚੇਤ ਰਹਿੰਦੇ ਨੇ ਕਿ ਕਿਉਂਕਿ ਵਪਾਰੀ ਸਾਡਾ ਜਿਹੜਾ ਇੱਕ ਐਸਾ ਵਰਗ ਆ, ਜੇ ਉਹ ਮਤਲਬ ਪ੍ਰਫੁੱਲਿਤ ਆ ਤਾਂ ਉਹਦੇ ਨਾਲ ਇੱਕ ਕਈ ਪਰਿਵਾਰ ਜਿਹੜੇ ਨੇ, ਉਹਨਾਂ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਨੇ, ਉਹਨਾਂ ਦੇ ਪਰਿਵਾਰ ਜਿਹੜੇ ਸੁਰੱਖਿਅਤ ਰਹਿੰਦੇ, ਉਹਨਾਂ ਦੇ ਬੱਚੇ ਪੜ੍ਹਦੇ ਆ, ਉਹਨਾਂ ਦਾ ਪੇਟ ਭਰਦਾ ਵਾ।
ਜੀ। ਹੂੰ ਹੂੰ
ਤੇ ਇਸ ਕਰਕੇ ਵਪਾਰੀ ਜਿਹੜਾ ਵਾ ਪੰਜਾਬ ਦਾ ਜਿਹੜਾ ਵਾ, ਉਹ ਅ, ਵੈਸੇ ਹੀ ਸਟਰੋਂਗ ਹੋਣਾ ਚਾਹੀਦਾ ਵਾ।
ਹੂੰ ਤੇ ਵਪਾਰੀ ਨੂੰ ਕੀ ਹੈ ਅ, ਦਿਲਾਸਾ ਦਿੱਤਾ ਗਿਆ ਕਿ ਇੱਥੇ ਪਾਰਕਿੰਗ ਜਿਹੜੀ ਹੈ, ਜਿਹੜਾ ਦਰ- ਜਿਹੜੀ ਓਵਰ ਚਾਰਜਿੰਗ ਬੰਦ ਕੀਤੀ ਜਾਏਗੀ?
ਹਾਂ, ਬਿਲ- ਬਿਲਕੁਲ ਬਿਲਕੁਲ ਜੀ, ਕਾਰਪੋਰੇਸ਼ਨ ਵੱਲੋਂ ਅ, ਅੱਜ ਦੀ ਮੀਟਿੰਗ ਦੇ ਵਿੱਚ ਵੀ ਯੂਨਾਨੀਮਸਲੀ ਫੈਸਲਾ ਹੋਇਆ। ਮਾਨਯੋਗ ਐਮਐਲਏ ਸਾਹਿਬ ਗੁਰਪ੍ਰੀਤ ਗੋਗੀ ਸਾਹਿਬ ਨੇ ਆਦੇਸ਼ ਵੀ ਦਿੱਤਾ ਵਾ ਜ਼ੋਨਲ ਕਮਿਸ਼ਨਰ ਸਾਹਿਬ ਨੂੰ ਕਿ ਇੱਥੇ ਦੋ ਮੁਲਾਜ਼ਮ ਜਿਹੜੇ ਨੇ, ਇੱਕ ਮਤਲਬ ਸਵੇਰ ਦਾ ਔਰ ਇੱਕ ਰਾਤ ਦਾ, ਦੋ ਕਾਰਪੋਰੇਸ਼ਨ ਦੇ ਸਖਤ ਮੁਲਾਜ਼ਮ ਜਿਹੜੇ ਨੇ ਉੱਥੇ ਅ, ਨਿਗਰਾਨੀ ਕਰਨਗੇ ਕਿ ਕਿਸੇ ਤਰ੍ਹਾਂ ਦੀ ਓਵਰ ਚਾਰਜਿੰਗ ਜਿਹੜੀ ਇੱਥੇ ਆ ਉਹ ਨਾ ਹੋਵੇ।
ਤਜਰਬਾ ਹੈ ਨਾ।
ਮੇਰੇ ਨਾਲ ਜੁੜ ਚੁੱਕੇ ਨੇ ਐਸੋਸੀਏਸ਼ਨ ਮਾਰਕੀਟ ਦੇ ਸੈਕਟਰੀ, ਗੱਲਬਾਤ ਕਰਦੇ ਹਾਂ।
ਨਹੀਂ ਨਹੀਂ, ਤੂੰ ਅੱਗੇ ਆ ਜਾ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਦਵਿੰਦਰ ਸਿੰਘ ਜੀ।
ਦਵਿੰਦਰ ਜੀ, ਕੀ ਐਸੇ ਕਾਰਨ ਹੋ ਗਏ ਅੱਜ ਪ੍ਰੈਸ ਕਾਨਫਰੰਸ ਕਰਨੀ ਪੈ ਗਈ?
ਸਰ, ਇਹ ਤਾਂ ਕਾਫੀ ਚਿਰ ਤੋਂ, ਮਤਲਬ ਤਕਰੀਬਨ ਦੋ ਸਾਲ ਤੋਂ ਹੀ ਅਸੀਂ ਇਹਦੇ ਅਗੇਂਸਟ ਜਿਹੜਾ ਮਾਫੀਆ ਪ੍ਰੋਟੈਸਟ ਕਰ ਰਹੇ ਸੀ, ਪਰ ਕਿਸੇ ਵੀ ਲੈਵਲ ਤੇ ਸਾਡੀ ਕੋਈ ਸੁਣਵਾਈ ਨਹੀਂ ਸੀ ਹੋ ਰਹੀ।
ਜੀ ਜੀ ਜੀ
ਵੀ ਇਵਨ ਕਿ ਇੰਨਾ ਜ਼ਿਆਦਾ ਕਸਟਮਰ ਨਾਲ ਮਿਸਬਿਹੇਵ ਸੀ ਤੇ ਕਿਸੇ ਵੇਲੇ ਵੀ ਵਾਇਲੈਂਸ ਦਾ ਡਰ ਸੀਗਾ।
ਜੀ ਜੀ
ਥ੍ਰੈਟ ਕਰਦੇ ਸੀ ਓਪਨਲੀ, ਬਾਊਂਸਰਸ ਨੂੰ ਬੁਲਾ ਕੇ ਪੰਜਾਹ ਪੰਜਾਹ ਰੁਪਏ ਲੈਂਦੇ ਸੀ, ਕੋਈ ਸੁਣਵਾਈ ਨਹੀਂ ਸੀ ਹੋ ਰਹੀ।
ਜੀ ਜੀ
ਫਿਰ ਅਸੀਂ ਕਾਫੀ ਚਿਰ ਐਮ ਐਲ ਏ ਸਾਹਿਬ ਨਾਲ ਪਿਛਲੇ ਮਹੀਨੇ ਵੀ ਗੱਲ ਕੀਤੀ, ਉਹ ਕਹਿੰਦੇ ਕਰ ਲਾਂਗੇ, ਪਰ ਕੋਈ ਸੋਲਿਡ ਰਿਜ਼ਲਟ ਨਹੀਂ ਸੀ ਨਿਕਲ ਰਿਹਾ।
ਹੂੰ ਹੂੰ
ਫਿਰ ਇਸੇ ਕਰਕੇ ਅੱਜ ਪ੍ਰੈਸ ਵਾਲੇ ਬੁਲਾਏ ਤੇ ਐਮ ਐਲ ਏ ਸਾਹਿਬ ਨੇ ਫਿਰ ਸਵੇਰੇ ਕਾਲ ਕਰ ਲਿਆ।
ਹੂੰ ਕੀ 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 ਆਸ਼ਵਾਸਨ ਦਿੱਤਾ ਐਮਐਲਏ ਸਾਹਿਬ ਨੇ ਕੋਈ ਅ, ਜਿਹੜਾ ਕਿ ਜਿਵੇਂ ਜਿਵੇਂ ਕਿ ਤੁਸੀਂ ਦੱਸ ਰਹੇ ਹੋ ਕਿ ਅ, ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ ਨਚਾਇਆ ਜਾਂਦਾ ਸੀ ਇੱਥੇ, ਤੇ ਕੋਈ ਕਾਰਪੋਰੇਸ਼ਨ ਵਾਲੇ ਅਫਸਰ ਨਾਲ ਗੱਲਬਾਤ ਹੋਈ ਹੋਵੇ, ਕੋਈ ਪੁਲਿਸ ਮੁਲਾਜ਼ਮ ਨਾਲ ਗੱਲ ਹੋਈ ਹੋਵੇ, ਸ਼ਿਕਾਇਤ ਵਗੈਰਾ ਦਿੱਤੀ ਹੋਵੇ?
ਸਰ, ਕਾਰਪੋਰੇਸ਼ਨ ਵਾਲੇ ਰਿਸ਼ੀ ਜੀ ਸੀਗੇ, ਉਹਨਾਂ ਕੋਲ ਅਸੀਂ ਖੁਦ ਗਏ ਸੀਗੇ।
ਜੀ।
ਉਹ ਕਹਿੰਦੇ ਜੀ ਇਹ ਤਾਂ ਮੈਨੂੰ ਵੀ ਓਵਰਚਾਰਜ ਕੀਤਾ ਇਹਨਾਂ ਨੇ।
ਹੈਂ?
ਉਹਨਾਂ ਨੂੰ ਵੀ ਉਹ ਬਕਾਇਦਾ ਪ੍ਰੈਸ 'ਚ ਨਿਊਜ਼ ਲੱਗੀ ਸੀਗੀ ਕਿ ਕਮਿਸ਼ਨਰ ਸਾਹਿਬ ਨੂੰ ਵੀ ਵੀਹ ਦੀ ਪਰਚੀ ਤੀਹ ਰੁਪਏ 'ਚ ਲਈ ਗਈ ਹੈ।
ਜੀ। ਅੱਛਾ।
ਉਹਨਾਂ ਨੇ ਸਾਡੇ ਸਾਹਮਣੇ ਪ੍ਰੈਜ਼ੈਂਟ ਐਗਰੀ ਹੋਏ ਤੇ ਉਹ ਕਹਿੰਦੇ ਸੀ ਕਿ ਮੈਂ ਦੋ ਤਿੰਨ ਦਿਨ 'ਚ ਬੰਦ ਕਰ ਦਿਆਂਗਾ, ਪਰ ਉਸ ਤੋਂ ਬਾਅਦ ਵੀ ਗਏ, ਉਸ ਤੋਂ ਬਾਅਦ ਕੋਈ ਸੁਣਵਾਈ ਨਹੀਂ ਹੋਈ।
ਹੂੰ ਹੂੰ ਹਾਲਾਂਕਿ ਜਿਹੜੀ ਮੋਟਰਸਾਈਕਲ ਦੀ ਪਰਚੀ ਹੈ ਕਿੰਨੇ ਕੁ ਲੈਂਦੀ ਤੇ ਗੱਡੀ ਪਰ- ਪਰਚੀ ਕਿੰਨੇ ਕੁ ਲੈਂਦੇ?
ਇਹ ਦਸ ਰੁਪਈਏ ਜੀ ਮੋਟਰਸਾਈਕਲ ਦੇ, ਵੀਹ ਰੁਪਈਏ ਸੀਗੇ ਇਹਦੇ ਜੀ ਫੋਰ ਬਾਈ ਫੋਰ ਵਾਹੀਕਲਸ ਦੇ।
ਅੱਛਾ, ਤੇ ਤੇ ਕਿੰਨੇ ਕੁ ਓਵਰਚਾਰਜ ਲਿੱਤੇ ਜਾਂਦੇ ਸੀਗੇ?
ਪੰਜਾਹ ਰੁਪਈਏ ਜੀ ਇਹ ਤੋਂ ਕਾਰ ਵਾਲੀ, ਸਪੈਸ਼ਲੀ ਲੇਡੀਜ਼ ਤੋਂ ਜੀ।
ਹੂੰ
ਬਾਕੀ ਤੀਹ ਰੁਪੀਜ਼, ਚਾਲੀ, ਪੰਜਾਹ ਜੋ ਵੀ ਦਾ ਲੱਗਿਆ ਉਹ ਤੋਂ ਸੀ, ਕੋਈ ਫਿਕਸ ਰੇਟ ਨਹੀਂ ਸੀ, ਕੋਈ ਪਰਚੀ ਨਹੀਂ, ਕੋਈ ਕੁਛ ਨਹੀਂ।
ਜੇਕਰ ਮੈਂ ਗੱਲ ਕਰਾਂ ਪਿਛਲੇ ਸਮੇਂ ਦੀ, ਪਿਛਲੇ ਸਮੇਂ ਦੇ ਵਿੱਚ ਜਿਹੜਾ ਕਿ ਵਪਾਰ ਜਿਹੜਾ ਕਿ ਐਡਾ ਅ, ਕਿੱਦਾਂ ਦਾ ਵਪਾਰ ਸੀਗਾ ਤੇ ਕਿੱਦਾਂ ਦੀ ਇੱਥੇ ਰੌਣਕ ਸੀਗੀ?
ਨਹੀਂ, ਸਾਰਿਆਂ ਨੂੰ ਪਤਾ ਜੀ, ਇਹ ਸਰਾਭਾ ਨਗਰ ਮੇਨ ਮਾਰਕੀਟ ਹੈ, one of the famous market ਸੀਗੀ ਇੱਥੇ ਨਾਲ।
ਤੇ ਉਹ ਹੌਲੀ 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 ਇੱਕ ਆਲੇ ਦੁਆਲੇ ਵੀ ਮਾਲਸ ਖੁੱਲ੍ਹ ਗਏ, ਸਾਰੀਆਂ ਜਿਹੜੀਆਂ ਨੇ ਸਰਕਾਰ ਦੀਆਂ ਨੀਤੀਆਂ ਨਾਲ ਕਮਰਸ਼ੀਅਲ ਮਾਰਕੀਟ ਕਰਤੀ, ਮਤਲਬ ਮਾਰਕੀਟ ਹੀ ਨਹੀਂ ਕਰਤੀ, ਘਰਾਂ 'ਚ ਵੀ ਕਮਰਸ਼ੀਅਲ ਕਰਤਾ। ਮਲਹਾਰ ਰੋਡ ਟੋਟਲੀ ਕਮਰਸ਼ੀਅਲ ਕਰਤੀ, ਬਾਕੀ ਸਾਊਥ ਸਿਟੀ ਜਾਂ ਹੋਰ ਮਾਰਕੀਟਾਂ ਆ ਗਈਆਂ। ਕੰਪੀਟੀਸ਼ਨ ਤੇ ਆਲਰੇਡੀ ਹੈ ਹੀ ਸੀ, ਲੇਕਿਨ ਉਸ ਤੋਂ ਬਾਅਦ ਆ ਗੁਰਦੁਆਰਾ ਰੋਡ ਵੀ ਕਮਰਸ਼ੀਅਲ ਕਰਕੇ ਮਾਰਕੀਟ ਦਾ ਟੋਟਲੀ ਸੱਤਿਆਨਾਸ਼ ਕਰਨ ਦਾ ਉਹ ਮਤਲਬ ਜਿਹਨੂੰ ਕਹੀਏ ਵੀ ਉਹ ਕੰਮ ਸੀਗਾ ਇਹਨਾਂ ਦਾ ਜੀ, ਗੌਰਮੈਂਟ ਦਾ।
ਹੂੰ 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 ਹੂੰ
ਉਸ ਤੋਂ ਬਾਅਦ ਇਹ ਪਲਸ ਪਾਰਕਿੰਗ ਮਾਫੀਆ ਬਿਠਾਤਾ।
ਹੂੰ
ਇਹ ਜਿਹੜੀ ਸੀ ਇੱਕ ਕਿਸਮ ਦਾ ਗੁੰਡਾਗਰਦੀ ਵੀ ਸੀ ਤੇ ਕਸਟਮਰ ਦੇ ਨਾਲ ਮਿਸਬਿਹੇਵਿੰਗ ਵੀ ਸੀ।
ਹੂੰ ਹੂੰ ਅ, ਦੱਸਿਆ ਜਾ ਰਿਹਾ ਕਿ ਵਪਾਰੀਆਂ ਨੂੰ ਬੜਾ ਤੰਗ ਪਰੇਸ਼ਾਨ ਹੋਣਾ ਪੈਂਦਾ ਸੀਗਾ, ਵਪਾਰੀਆਂ ਦੇ ਨਾਲ ਵੀ ਜਿਹੜੀ ਕਿ ਹੱਥਾਪਾਈ ਕੀਤੀ ਗਈ ਸੀ।
ਹਾਂਜੀ, ਦੋ ਤਿੰਨ ਵਾਰੀ ਲੜਾਈ ਹੋ ਚੁੱਕੀ ਹੈਗੀ ਹੈ, ਲੇਕਿਨ ਬੇਸਿਕਲੀ ਇਹ ਲੇਡੀਜ਼ ਨਾਲ ਜ਼ਿਆਦਾ ਮਿਸਬਿਹੇਵ ਕਰਦੇ ਨੇ ਤੇ ਲੇਡੀਜ਼ ਉਹ ਅਗਲੀ ਕਹਿੰਦੀ ਕਿ ਮੈਂ ਕੀ ਜਵਾਬ ਦਿਆਂ, ਉਹ ਪੰਜਾਹ ਰੁਪਏ ਦੇ ਕੇ ਚਲੇ ਜਾਂਦੇ ਸੀ।
ਹੂੰ
ਸਾਡੇ ਕੋਲ ਆ ਕੇ ਉਹ ਗੱਲ ਕਰਦੇ ਸੀ ਤੇ ਵੀ ਆਰ ਆਲਸੋ ਹੈਲਪਲੈਸ, ਸਾਨੂੰ ਵੀ ਕੋਈ ਸੁਣਵਾਈ ਨਹੀਂ ਸੀ ਹੋ ਰਹੀ ਜੀ।
ਹੂੰ ਸੋ ਬਿਲਕੁਲ ਅ, ਕੀ ਨਾਮ ਹੈ ਤੁਹਾਡਾ ਸਰ?
शिव कुमार शर्मा जी, शिव कुमार शर्मा।
ਹਾਂਜੀ, ਸ਼ਿਵ ਕੁਮਾਰ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਓਵਰ ਚਾਰਜਿੰਗ ਇੱਥੇ ਲਿੱਤੀ ਜਾ ਰਹੀ ਹੈ ਤੇ ਵਪਾਰੀ ਜਿਹੜੇ ਕੀ ਹੈ ਤੰਗ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ, ਵਪਾਰ ਜਿਹੜਾ ਕੀ ਹੈ ਨੀਚੇ ਜਾਂਦੇ ਦਿਖਾਈ ਦੇ ਰਿਹਾ?
देखो जी, बात यह है कि जेंट्री जो है, आपको पता है कि सारा इस एरिया जो है सब जेंट्री है।
ਜੀ। ਜੀ।
तो जब किसी के साथ अगर कोई आता है तो बीस रुपए की जगह आप तीस रुपये लेते हो।
ਹੂੰ
अगर कहता नहीं बीस रुपये है, आप उसके साथ लड़ाई करते हो, झगड़े करते हो, बदतमीजी पाए जाते हो।
ਹੂੰ
तो लेडीज़ है, अब उसके दस पाँच के पीछे वो कहती है कि बदतमीजी के सामने क्या लगूँ, वो दे के बेचारी आ जाती है, हमें बताती है कि भाई ऐसी सी बात है, चलो हम फाइट भी करते हैं।
ਹੂੰ ਹੂੰ ਹੂੰ
कहते हैं नहीं, हम उसके बोर्ड लगाया हुआ ऑलरेडी, वो बोर्ड जब जाते हैं तो सामने लगा देते हैं, सीधा कर देते हैं, जब आते हैं तो उसको उल्टा कर देते हैं कि उसको पढ़ भी ना पाए कोई कि क्या है रेट, क्या है क्या नहीं है।
ਹੂੰ ਹੂੰ
तो ये आप देखिए, लॉकडाउन के बाद market day by day down होती गई।
ਹੂੰ slum
दो चीज़ों, एक तो हुआ है इनका, ऊपर से जो बैगर पच्चीस तीस बैगर घूमते हैं, अगर कोई आ जाता पीछे पीछे, कोई खा रहा रेडी पे, उसके पीछे खड़े हो जाएंगे।
ਹੂੰ
अगला इतना हरासमेंट हो जाता है, कहते हैं यार क्या करना है मार्केट में जाके,
ਹੂੰ
ਸਾਡੇ ਮਸਲੇ ਤਾਂ ਮਾਰਕੀਟ ਦੇ ਹੈ ਚਾਰ ਪੰਜ।
हैं। मतलब यानी इस तरह के जो जेंट्री है, अब इधर साउथ सिटी खुल गया, कहते हैं यार चलो उधर कम से कम सेफ तो है, इज्जत मान से बैठे हुए आराम से, कोई रोकने वाला टोकने वाला।
ਹੂੰ ਹੂੰ
यहाँ तो जी अब कोई बदतमीज पाए जाते हैं, कोई फैमिली बर्दाश्त नहीं करती। ऊपर से अगर बाई चांस तीस रुपये लेते हो, लेने के बाद आप पार्किंग के कोई सिस्टम नहीं है। पार्किंग क्या होता है, अगर जगह नहीं मिली, आप राउंड लगा के आते हो, कहते भी बाहर खड़े कर, कहते नहीं उधर तो ख़त्म हो गया जी, यहाँ भी लगेगा, या दोबारा मुड़ के आता तो भी पर्ची लगती है।
ਹੂੰ ਹੂੰ
तो अगर दस रुपये, बीस रुपये, तीस रुपये, पचास रुपये, सौ रुपये लेने का है कोई है तो पचास रुपये तुम्हें पूछ के तुम्हें क्या ज़रूरत पड़ी, कहते हैं यार बाहर चलो, जहाँ नहीं वहाँ जाएगा, यहाँ क्या करेगा।
ਹੂੰ ਹੂੰ ਹੂੰ
तो इस करके डे बाई डे माफिया जो है ना, समझो कि ये
ਹੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਕਰਿੰਦਿਆਂ ਦਾ ਲਗਾਤਾਰ ਅ, ਖੌਫ ਜਾਰੀ ਹੈ, ਲਗਾਤਾਰ ਓਵਰ ਚਾਰਜਿੰਗ ਜਿਹੜੀ ਕੀ ਹੈ ਕੀਤੀ ਜਾ ਰਹੀ ਹੈ, ਲੱਗਦਾ ਨਹੀਂ ਕਿਤੇ ਨਾ ਕਿਤੇ ਤੁਹਾਡੇ ਵਪਾਰ ਤੇ ਅਸਰ ਪਿਆ ਵਾ?
ਦੇਖੋ ਜੀ, ਕੋਈ ਵੀ ਮਤਲਬ ਮਾਰਕੀਟ ਚੱਲਣ ਦੇ ਵਿੱਚ ਜਾਂ ਫੇਲ ਦੇ ਹੋਣ ਦੇ ਵਿੱਚ ਨਾ ਸਭ ਤੋਂ ਵੱਡਾ ਕਾਰਨ ਜਿਹੜਾ ਮੇਨ ਕਾਰਨ ਹੈ ਨਾ, ਪਾਰਕਿੰਗ ਦਾ ਬਹੁਤ ਵੱਡਾ ਕਾਰਨ ਹੈ। ਚਾਹੇ ਤੁਸੀਂ ਗੁੜ ਮੰਡੀ ਲਾ ਲਓ, ਹੋਰ ਜਗ੍ਹਾ ਜਿੱਥੇ ਮਾਰਕੀਟ ਫੇਲ ਹੋਈ ਹੈ, ਸਭ ਤੋਂ ਵੱਡਾ ਕਾਰਨ ਜਾਂ ਪਾਰਕਿੰਗ ਨਾ ਹੋਣਾ ਜਾਂ ਓਵਰਚਾਰਜ ਕਰਨਾ। ਅੱਗੇ ਪਾਰਕਿੰਗ ਜ਼ੀਰੋ ਹੁੰਦੀ ਸੀ, ਅੱਜ ਤੋਂ ਚਾਰ ਸਾਲ ਪਹਿਲਾਂ ਇਹਨਾਂ ਨੇ ਪੰਜ ਦਸ ਰੁਪਏ ਮਤਲਬ ਸ਼ੁਰੂ ਕੀਤੇ। ਪਹਿਲਾਂ ਪਾਰਕਿੰਗ ਦਾ ਕੋਈ ਪੈਸਾ ਨਹੀਂ ਸੀ ਹੁੰਦਾ। ਜਦੋਂ ਇਹ ਚਾਰਜ ਕੀਤੇ ਨੇ, ਹੁਣ ਜਿਹੜੇ ਲੋਕ ਵੈਸੇ ਹੀ ਘੁੰਮਣ ਵਾਸਤੇ ਵੀ ਆਉਂਦੇ ਸੀ, ਰੌਣਕਾਂ ਹੁੰਦੀਆਂ ਸੀ, ਠੀਕ ਹੈ, ਚਲੋ ਉਹਨਾਂ ਦੇ ਵਿੱਚੋਂ ਕੋਈ ਸਮਾਨ ਲੈਂਦਾ ਸੀ, ਕੋਈ ਨਹੀਂ ਵੀ ਲੈਂਦਾ ਸੀ, ਉਹਦੇ ਕਰਕੇ ਰੌਣਕ ਰਹਿੰਦੀ ਸੀ। ਜਦੋਂ ਇਹਨਾਂ ਨੇ ਚਾਰਜ ਕੀਤੇ ਤੀਹ ਰੁਪਏ, ਚਾਲੀ ਰੁਪਏ, ਪੰਜਾਹ ਰੁਪਏ, ਕੌਣ ਆਏਗਾ ਜੀ ਸਾਡੇ ਕੋਲ? ਮਤਲਬ ਕੋਈ ਮੋਬਾਈਲ ਤੇ ਸਕਰੀਨ ਗਾਰਡ ਲਗਾਉਣਾ, ਕਿਸੇ ਨੇ ਚਾਰਜ ਲੈਣਾ, ਸੌ ਰੁਪਏ ਚੀਜ਼ ਲੈਣੀ ਹੈ, ਕੋਈ ਤੀਹ ਰੁਪਏ, ਚਾਲੀ ਰੁਪਏ, ਪੰਜਾਹ ਰੁਪਏ ਪਾਰਕਿੰਗ ਦੇਗਾ?
ਹੂੰ
ਤੇ ਮਾਰਕੀਟ ਤਾਂ ਇੱਦਾਂ ਤਾਂ ਬਿਲਕੁਲ ਫੇਲ ਹੋਇਆ ਨਹੀਂ ਨਾ। ਅਸੀਂ ਅਸੀਂ ਕਰਦੇ ਕਰਦੇ ਦੋ ਸਾਲ ਹੋ ਗਏ ਸਾਨੂੰ ਗੋਗੀ ਸਾਹਿਬ ਕੋਲ ਜਾਂਦਿਆਂ ਨੂੰ, ਤੇ ਕਰਦੇ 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 ਗੋਲੀਆਂ ਦੇ ਦੇ ਕੇ ਦੇ ਦੇ ਕੇ ਹੁਣ ਕਿਤੇ ਜਾ ਕੇ ਦੇਖੋ ਹੁਣ ਸ਼ਾਇਦ ਮਸਲਾ ਹੱਲ ਹੋ ਜਾਵੇ ਤਾਂ ਬਹੁਤ ਵਧੀਆ।
ਹੂੰ ਤੇ ਅ, ਕਿੰਨੇ ਕੁ ਦੇਰ ਹੋ ਗਈ ਹੈ ਇਸ ਸਮੱਸਿਆ ਦੇ ਨਾਲ ਜੂਝ ਰਹੇ ਹੋਏ?
ਦੇਖੋ, ਇਹਨੂੰ ਤਾਂ ਟਾਈਮ ਮਤਲਬ ਜ਼ਿਆਦਾ ਪ੍ਰੋਬਲਮ ਤਾਂ ਹੋ ਗਏ ਦੋ ਸਾਲ, ਕਿਉਂਕਿ ਜਦੋਂ ਰਾਜੂ ਜੀ ਨੇ ਪਾਰਕਿੰਗ ਲਿਆ ਨਾ ਠੇਕਾ, ਉਸ ਤੋਂ ਬਾਅਦ ਦਾ ਇਹਨਾਂ ਨੇ ਦਸ ਰੁਪਏ ਦਾ ਰੇਟ ਵੀਹ ਵੀਹ ਰੁਪਏ ਕਰਤਾ, ਵੀਹ ਵਾਲਾ ਵੀ ਤੀਹ ਲੈਂਦੇ ਸੀ, ਚਾਲੀ ਲੈਂਦੇ ਸੀ, ਦੋ ਸਾਲ ਹੋ ਗਏ। ਅਸੀਂ ਤਾਂ ਸ਼ਿਕਾਇਤਾਂ ਬਸ ਉਹ ਕਹਿੰਦੇ ਸਾਡੇ ਖਰਚੇ ਨਹੀਂ ਪੂਰੇ ਹੁੰਦੇ ਜੀ, ਸਾਡੇ ਖਰਚੇ ਨਹੀਂ ਪੂਰੇ ਹੁੰਦੇ।
ਨਹੀਂ, ਐਸਾ ਕਿਉਂ, ਐਸਾ ਕਿਉਂ? ਨਹੀਂ, ਖਰਚੇ ਲੈਣ ਦੇ ਵਾਸਤੇ ਠੇਕਾ ਲਿੱਤਾ?
ਉਹੀ ਤਾਂ ਉਹੀ ਤਾਂ ਗੱਲ ਹੈ ਨਾ ਜੀ। ਅਸੀਂ ਤਾਂ ਗੋਗੀ ਸਾਹਿਬ ਕੋਲ ਤਾਂ ਹੀ ਜਾਂਦੇ ਸੀ, ਸਾਹਮਣੇ ਸਾਹਮਣੇ ਬਹਿ ਕੇ ਕਿੰਨੀ ਵਾਰ ਗੱਲ ਹੋਈ ਹੈ, ਨਾਲੇ ਪਾਰਕਿੰਗ ਠੇਕੇਦਾਰ ਨੂੰ ਵੀ ਨਾਲ ਬਿਠਾਇਆ, ਪਰ ਸਾਡਾ ਕੋਈ ਕੋਈ ਸੁਣਵਾਈ ਨਹੀਂ ਹੋਈ।
ਹੂੰ
ਇਸੇ ਕਰਕੇ ਅੱਕ ਕੇ ਤਾਂ ਅਸੀਂ ਤਾਂ ਅਨਸ਼ਨ ਤੇ ਬਹਿਣ ਨੂੰ ਵੀ ਤਿਆਰ ਸੀਗੇ।
ਹੂੰ ਹੂੰ
ਸਹੀ ਪੁੱਛੋ ਤਾਂ ਸਾਡਾ ਤਾਂ ਬੜਾ ਮਾਰਕੀਟ ਦਾ ਬਹੁਤ ਬੁਰਾ ਹਾਲ ਹੈ।
ਤੇ ਤੇ ਹੁਣ ਕੀ ਮੰਗ ਕੀ ਦਿੱ- ਅ, ਮੰਗ ਕੀ ਕਰਦੇ ਹੋ ਤੇ ਕੀ ਆਸ਼ਵਾਸਨ ਦਿੱਤਾ ਐਮਐਲਏ ਸਾਹਿਬ ਨੇ?
ਮੰਗ ਅਸੀਂ ਇਹੀ ਹੈ ਜੀ, ਹੁਣ ਅਸੀਂ ਕੋਈ ਦਸ ਰੁਪਏ ਪਾਰਕਿੰਗ, ਕੋਈ ਵੀਹ ਰੁਪਏ ਪਾਰਕਿੰਗ ਨਹੀਂ, ਪੂਰਨ ਤੌਰ ਤੇ ਜ਼ੀਰੋ ਹੋਏਗੀ ਪਾਰਕਿੰਗ, ਕੋਈ ਪੈਸਾ ਕੋਈ ਜ਼ੀਰੋ ਬਿਲਕੁਲ, ਹਾਂ ਖਤਮ।
ਹੂੰ ਹੂੰ
ਤੀਹ ਅਕਤੂਬਰ ਤੋਂ ਬਾਅਦ, ਇਸ ਤੋਂ ਬਾਅਦ ਜੇ ਕੋਈ ਅਜੇ ਹਾਲੇ ਵੀ ਨਹੀਂ ਹੋਏਗਾ ਤਾਂ ਅਸੀਂ ਸਾਰੇ ਮਤਲਬ ਮਾਰਕੀਟ ਵਾਲੇ ਧਰਨੇ ਤੇ ਬੈਠਾਂਗੇ ਪ੍ਰੋਪਰ ਸੰਪੂਰਨ ਤੌਰ ਤੇ।
ਜੇਕਰ ਮੈਂ ਗੱਲ ਕਰਾਂ ਸਿਕਿਉਰਿਟੀ ਦੀ, ਤੇ ਸਿਕਿਉਰਿਟੀ ਬਾਰੇ ਕੀ ਕਿਹਾ ਕੇ ਗਏ ਨੇ
ਸਿਕਿਉਰਿਟੀ ਬਾਰੇ ਸਿਕਿਉਰਿਟੀ ਬਾਰੇ ਉਹ ਦੋ ਬੰਦੇ ਨਾਲ ਕਹਿੰਦੇ ਆ ਵੀ ਕਾਰਪੋਰੇਸ਼ਨ ਤੋਂ ਦੋ ਬੰਦੇ ਦੂਜੇ ਆਣਗੇ ਨਾਲ, ਕਹਿੰਦੇ ਐਕਸਟਰਾ ਵੀ ਮਤਲਬ ਸਿਕਿਉਰਿਟੀ ਵਾਸਤੇ ਕਰਾਂਗੇ ਵੀ ਤੀਹ ਅਕਤੂਬਰ ਤੱਕ ਤੁਹਾਨੂੰ ਪਰੇਸ਼ਾਨੀ ਨਾ ਆਵੇ।
ਮੁਲਾਜ਼ਮ? ਹੂੰ
ਬਾਕੀ ਮੇਨ ਗੱਲ ਹੈ ਜੀ, ਸਾਨੂੰ ਤਾਂ ਕਸਟਮਰ ਲਈ ਅਸੀਂ ਸਭ ਕੁਝ ਹੈਗੇ ਆ ਜੀ, ਠੀਕ ਹੈ।
ਹੂੰ
ਜੇ ਕਿ ਸਾਡਾ ਕਸਟਮਰ ਸਾਡਾ ਦੁਖੀ ਹੈਗਾ ਤਾਂ ਸਾਨੂੰ ਤਾਂ ਕੋਈ ਫਾਇਦਾ ਨਹੀਂ ਹੈ, ਤਾਂ ਮਾਰਕੀਟ ਫੇਲ ਹੋਣੀ ਹੋਣੀ ਹੈ ਜੀ।
ਠੀਕ ਹੈ। ਸੋ ਇਹ ਸਾਡੇ ਨਾਲ ਸੀਗੇ ਵਪਾਰੀ ਜਿਹੜੇ ਕਿ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਅ, ਕਰਿੰਦੇ ਜਿਹੜੇ ਕਿ ਇੱਥੇ ਬਿਠਾਏ ਗਏ ਨੇ ਤੇ ਓਵਰ ਚਾਰਜਿੰਗ ਜਿਹੜੀ ਕੀ ਹੈ, ਲਗਾਤਾਰ ਪਰਚੀਆਂ ਕੱਟਦੇ ਕੱਟਦੇ ਹਨ ਤੇ ਮਹਿਲਾ ਦੇ ਨਾਲ ਵੀ ਬਦਸਲੂਕੀ ਦੇ ਨਾਲ ਗੱਲਬਾਤ ਕਰਦੇ ਹਨ ਤੇ ਹੋਰ ਵੀ ਜਿਹੜੀ ਕੀ ਹੈ ਅਨਿਆ ਸਮੱਸਿਆ ਜਿਹੜੀ ਕੀ ਹੈ ਵਪਾਰੀਆਂ ਨੂੰ ਅ, ਵਪਾਰੀਆਂ ਨੂੰ ਜਿਹੜਾ ਕੀ ਹੈ ਸਾਹਮਣਾ ਕਰਨਾ ਪੈ ਰਿਹਾ।
ਹੱਥ ਨਾਲ ਕਰ। ਪਾਰਕਿੰਗ ਦਾ ਇਸ਼ੂ ਚੱਲ ਰਿਹਾ, ਲਗਾਤਾਰ ਦੇਖਦੇ ਪਏ ਹਾਂ ਕਿ ਪਾਰਕਿੰਗ ਨੂੰ ਲੈ ਕੇ ਜਿਹੜਾ ਕਿ ਇਸ ਮਾਰਕੀਟ ਦੇ ਲੋਕ ਨੇ ਕਾਫੀ ਪਰੇਸ਼ਾਨ ਨੇ, ਕਿਉਂਕਿ ਜਿਹੜੀ ਅਵੈਧ ਪਰਚੀ ਲਈ ਜਾ ਰਹੀ ਹੈ, ਉਹਨੂੰ ਲੈ ਕੇ।
ਉਹ ਯਾਰ ਇੱਦਾਂ ਹੈਗਾ, ਬਿਲਕੁਲ ਮੈਂ ਵੀ ਇਸ ਚੀਜ਼ ਦੇ ਨਾਲ ਇਹਨਾਂ ਦੇ ਨਾਲ ਖੜਾ। ਮੇਰਾ ਭਰਾ ਵੱਡਾ ਵਿਜੇ ਦਾਨਵ ਜੀ, ਅਸੀਂ ਇਕੱਠੇ ਹੀ ਹਾਂ। ਅਸੀਂ ਇਕੱਠਿਆਂ ਨੇ ਬੈਠ ਕੇ ਅੱਜ ਮਸਲਾ ਦੋਨਾਂ ਭਰਾਵਾਂ ਨੇ ਹੱਲ ਕੀਤਾ ਕਿ ਇਹ ਜੋ ਵੀ ਇਹਨਾਂ ਨਾਲ ਓਵਰ ਚਾਰਜਿੰਗ ਵੱਧ ਹੋ ਰਹੀ ਹੈ ਜਾਂ ਘੱਟ ਹੋ ਰਹੀ ਹੈ, ਅਸੀਂ ਉਹਦੇ ਵਾਸਤੇ ਅੱਜ ਮਾਨਯੋਗ ਜੁਆਇੰਟ ਕਮਿਸ਼ਨਰ ਅੰਕੁਰ ਮਹਿੰਦਰੂ ਜੀ ਨੂੰ ਮਿਲੇ ਸੀ, ਕਿਉਂਕਿ ਕਮਿਸ਼ਨਰ ਸਾਹਿਬ ਬੁੱਢੇ ਨਾਲੇ ਦੇ ਮੀਟਿੰਗ ਦੇ ਵਿੱਚ ਚੰਡੀ ਅ, ਦਿੱਲੀ ਗਏ ਹੋਏ ਨੇ, ਕੱਲ੍ਹ ਵੀ ਉੱਥੇ ਹੀ ਨੇ ਉਹ, ਤੇ ਉਹਨਾਂ ਨੂੰ ਉਹ ਸਾਰਾ ਆਪਣਾ ਦੇ ਕੇ ਗਏ ਨੇ ਚਾਰਜ ਵੀ ਕਿਸ ਤਰੀਕੇ ਨਾਲ ਤੁਸੀਂ ਇਹ ਜਿਹੜਾ ਪਾਰਕਿੰਗ ਦਾ ਮਸਲਾ ਤੁਸੀਂ ਹੱਲ ਕਰਨਾ। ਉਹਦੇ ਲਈ ਅਸੀਂ ਬੜੇ ਸੁਖਾਵੇਂ ਮਾਹੌਲ 'ਚ ਉੱਥੇ ਸਾਰੀ ਮੇਰੇ ਨਾਲ ਮਾਰਕੀਟ ਮੇਰੀ ਐਸੋਸੀਏਸ਼ਨ ਸਾਰੀ ਅਸੀਂ ਉੱਥੇ ਸਰਾਭਾ ਨਗਰ ਮਾਰਕੀਟ ਅਸੀਂ ਸਾਰੇ ਗਏ ਸੀਗੇ, ਔਰ ਜਿਹਦੇ ਵਿੱਚ ਬੌਂਗ ਸਾਹਿਬ, ਕਿਪਸੀ ਜੀ, ਸਤਿੰਦਰ ਭਾਜੀ, ਬਾਬਾ ਜੀ, ਅ, ਸੇਠੀ ਸਾਹਿਬ, ਹੋਰ ਸਾਰੇ ਅ, ਇਹਨਾਂ ਦੇ ਨਾਲ ਜਿੰਨੇ ਵੀ ਮੇਰੇ ਦੁਕਾਨਦਾਰ ਵੀਰ ਨੇ, ਜਿੱਥੇ ਕਿ ਬੈਠ ਕੇ ਬੜੇ ਸੁਖਾਵੇਂ ਮਾਹੌਲ 'ਚ ਗੱਲ ਹੋਈ ਆ। ਔਰ ਉਹਦੇ ਵਿੱਚ ਇੱਕ ਗੱਲ ਕਲੀਅਰ ਆ ਕਿ ਇਹ ਜਿਹੜੀ ਪਾਰਕਿੰਗ ਆ, ਪਹਿਲੀ ਗੱਲ ਜਿਹੜੀ ਇਹ ਪਾਰਕਿੰਗ ਆ, ਇਹਨੂੰ ਅਸੀਂ ਜਿਹੜੀ ਮਰਜ਼ੀ ਹੱਦ ਤੱਕ ਸਾਨੂੰ ਪੈ ਜਾਣਾ ਪੈ ਜਾਵੇ, ਅਸੀਂ ਸਰਾਭਾ ਨਗਰ ਮਾਰਕੀਟ ਨੂੰ ਪਾਰਕਿੰਗ ਤੋਂ ਬਿਲਕੁਲ ਐਗਜ਼ੈਂਪਸ਼ਨ ਦਵਾਵਾਂਗੇ। ਕਿਉਂਕਿ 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 ਦੇਖੋ, ਘੁਮਾਰ ਮੰਡੀ 'ਚ ਕੋਈ ਪਾਰਕਿੰਗ ਨਹੀਂ ਲੱਗਦੀ, ਸਰਾਭਾ ਨਗਰ 'ਚ, ਅ, ਆਪਣੇ ਮਾਡਲ ਟਾਊਨ 'ਚ ਕੋਈ ਪਾਰਕਿੰਗ ਨਹੀਂ ਲੱਗਦੀ, ਦੁਗਰੀ ਕੋਈ ਪਾਰਕਿੰਗ ਨਹੀਂ ਲੱਗਦੀ, ਚੌੜਾ ਬਾਜ਼ਾਰ ਕੋਈ ਪਾਰਕਿੰਗ ਨਹੀਂ ਲੱਗਦੀ, ਮੀਨਾ ਬਾਜ਼ਾਰ ਕੋਈ ਮਾਰਕੀਟ ਨਹੀਂ ਲੱਗਦੀ, ਸਰਾਫਾ ਬਾਜ਼ਾਰ ਕੋਈ ਪਾਰਕਿੰਗ ਨਹੀਂ ਲੱਗਦੀ। ਤੇ ਫਿਰ ਵੀਹ ਪੱਚੀ ਦੁਕਾਨਾਂ ਵਾਲਿਆਂ ਨੂੰ ਆਪਾਂ ਕਿਉਂ ਜ਼ਿਆਦਾ ਪ੍ਰੈਸ਼ਰ 'ਚ ਰੱਖਿਆ, ਜਿਹੜੀ ਕਿ ਇੱਕ ਸ਼ਹੀਦ ਆਜ਼ਮ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦੇ ਨਾਂ ਦੇ ਉੱਤੇ ਸਮਰਪਿਤ ਇਹ ਮਾਰਕੀਟ ਬਣੀ ਹੋਈ ਹੈ, ਸਮਾਰਟ ਮਾਰਕੀਟ ਹੈ, ਜਿੱਥੇ ਕਿ ਸਾਡੇ ਸ਼ਹਿਰ ਦੇ ਮੰਨੀਆਂ ਪਰਮੰਨੀਆਂ ਹਸਤੀਆਂ ਇੱਥੇ ਆ ਕੇ, ਈਵਨ ਮੈਂ ਦੇਖਿਆ ਫਿਲਮੀ ਐਕਟਰ ਐਕਟਰਸ ਵੀ ਇੱਥੇ ਆ ਕੇ ਕਈ ਵਾਰ ਆਪਣੇ ਇੱਥੇ ਆ ਕੇ ਸ਼ਾਪਿੰਗ ਕਰਦੇ ਨੇ। ਮਤਲਬ ਇਹ ਇੱਕ ਐਸ ਸਾਡੇ ਮੇਰੇ ਹਲਕਾ ਪੱਛਮੀ ਦਾ ਦਿਲ ਹੈ ਸਰਾਭਾ ਨਗਰ ਮਾਰਕੀਟ, ਤੇ ਇਹਨਾਂ ਨੂੰ ਅਸੀਂ ਇਸ ਪਾਰਕਿੰਗ ਦੇ ਸ਼ਿਕੰਜੇ ਚੋਂ ਕਢਾਉਣਾ ਸਾਡੀ ਨੈਤਿਕ ਜ਼ਿੰਮੇਵਾਰੀ ਬਣਦੀ ਹੈ। ਕਿਉਂਕਿ ਪਹਿਲਾਂ ਜਿਹੜਾ ਇੱਕ ਐਗਰੀਮੈਂਟ ਹੋਇਆ ਸੀਗਾ, ਉਹ ਹੈਗਾ ਵੀ ਟੈਂਡਰ ਇਹਦੇ ਲਗਾਉਣ ਤੱਕ ਇਕੱਤੀ ਅਕਤੂਬਰ ਤੱਕ। ਉਹ ਕਮਿਸ਼ਨਰ ਸਾਹਿਬ ਨਾਲ ਗੱਲ ਕਰ ਲਈ ਆ, ਅਸੀਂ ਬਹੁਤ ਜਲਦੀ ਜਿਹੜਾ ਟੈਂਡਰ ਪ੍ਰਕਿਰਿਆ ਹੋਏਗੀ ਉਹਦੇ ਵਿੱਚੋਂ ਇਹਨੂੰ ਐਗਜ਼ੈਂਪਸ਼ਨ ਕਰਾਵਾਂਗੇ, ਇਹਨੂੰ ਛੁਟਕਾਰਾ ਦਵਾਵਾਂਗੇ ਸਰਾਭਾ ਨਗਰ ਮਾਰਕੀਟ ਨੂੰ। ਸੈਕਿੰਡ, ਉਹਦੇ ਨਾਲ ਨਾਲ ਜਿਹੜੀਆਂ ਬਾਕੀ ਮਾਰਕੀਟਾਂ ਦੇ ਵਿੱਚ ਵੀ ਕਿਤੇ ਸਾਨੂੰ ਲੱਗਿਆ ਵੀ ਸਾਨੂੰ ਕਿਤੇ ਐਗਜ਼ੈਂਪਟ ਕਰਾਉਣਾ ਪੈ ਰਿਹਾ ਜਾਂ ਕਿੱਥੇ ਕਿੱਥੇ ਆ, ਕਿਉਂਕਿ ਦੇਖੋ ਸਰਕਾਰ ਦੀ ਮਾਲੀਆ ਵੀ ਅਸੀਂ ਦੇਖਣੀ ਹੈ, ਜਿੱਥੋਂ ਅ, ਅਸੀਂ ਸੜਕਾਂ ਵੀ ਬਣਾਉਣੀਆਂ ਨੇ, ਲਾਈਟਾਂ ਵੀ ਲਾਉਣੀਆਂ ਨੇ, ਉਹਨਾਂ ਦਾ ਬਿੱਲ ਵੀ ਦੇਣਾ, ਸਾਫ਼ ਸਫਾਈ ਵੀ ਕਰਨੀ ਹੈ, ਸੀਵਰੇਜ ਦੀ ਵੀ ਸਾਫ਼ ਸਫਾਈ, ਹਰ ਚੀਜ਼ ਦੀ ਹੁੰਦੀ ਹੈ, ਤੇ ਉਹਦੇ ਲਈ ਸਰਕਾਰ ਨੂੰ ਟੈਕਸ ਦੇਣਾ ਵੀ ਬਣਦਾ। ਪਰ ਅਸੀਂ ਇੱਥੇ ਕੋਈ ਵੀ ਕਿਸੇ ਤਰੀਕੇ ਦਾ ਮਾਫੀਆ ਨਹੀਂ ਪਨਪਣ ਦੇਵਾਂਗੇ ਕਿਸੇ ਤਰੀਕੇ ਦਾ ਵੀ। ਔਰ ਇਹਨੂੰ ਬੜੇ ਗ੍ਰੇਸਫੁਲ ਵੇ ਨਾਲ, ਇਹ ਤਾਂ ਅਸੀਂ ਸੋਚ ਹੀ ਲਿਆ ਕਿਉਂਕਿ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਜੀ ਦੇ ਨਾਂ ਤੇ ਸਮਰਪਿਤ ਮਾਰਕੀਟ ਆ, ਇਹਨੂੰ ਅਸੀਂ ਹਰ ਹਾਲਤ ਦੇ ਵਿੱਚ ਅਸੀਂ ਪਾਰਕਿੰਗ ਤੋਂ ਮੁਕਤ ਕਰਾਵਾਂਗੇ, ਕੋਈ ਚਾਰਜ ਨਹੀਂ ਲਿਆ ਜਾਊਗਾ। ਔਰ ਜਦੋਂ ਤੱਕ ਟੈਂਡਰ ਪ੍ਰਕਿਰਿਆ ਨਹੀਂ ਹੁੰਦੀ, ਇਕੱਤੀ ਇਕੱਤੀ ਅਕਤੂਬਰ ਇਹਨਾਂ ਨੂੰ ਲਾਸਟ ਮੈਂ ਦੁਕਾਨਦਾਰ ਵੀਰਾਂ ਨੂੰ ਦਿੱਤੀ ਹੈ ਕਿ ਇਕੱਤੀ ਅਕਤੂਬਰ ਤੱਕ ਨਾਲ ਉੱਨੀ ਦਿਨ, ਜਿਵੇਂ ਕਹਿੰਦੇ ਓਵਰ ਚਾਰਜਿੰਗ ਹੁੰਦੀ, ਕੁਛ ਹੁੰਦਾ, ਕਾਰਪੋਰੇਸ਼ਨ ਦੇ ਦੋ ਅਫਸਰ ਮੁਲਾਜ਼ਮ ਇੱਥੇ ਬੈਠਿਆ ਕਰਨਗੇ ਅੱਠ ਅੱਠ ਘੰਟੇ ਦੀ ਡਿਊਟੀ ਤੇ, ਜਿਹੜੇ ਕਿ ਖੁਦ ਪਰਚੀ ਕੱਟਿਆ ਕਰਨਗੇ, ਚੈੱਕ ਕਰਿਆ ਕਰਨਗੇ, ਤਾਂ ਕਿ ਕਿਸੇ ਤੋਂ ਕੋਈ ਓਵਰ ਚਾਰਜਿੰਗ ਨਾ ਹੋਵੇ, ਤਾਂ ਕਿ ਇਹਨਾਂ ਨੂੰ ਉਹ ਰਿਲੀਫ ਜਿਹੜੀ ਓਵਰ ਚਾਰਜਿੰਗ ਵਾਲੀ ਹੈ ਉਹ ਤਾਂ ਅੱਜ ਤੋਂ ਹੀ ਦਿੱਤੀ ਜਾ ਰਹੀ ਹੈਗੀ ਆ, ਠੀਕ ਹੈ। ਔਰ ਬਾਕੀ ਜਿਹੜਾ ਕੰਮ ਹੈਗਾ ਉਹ ਅਸੀਂ ਇਕੱਤੀ ਅਕਤੂਬਰ ਦਾ ਸਾਰੀ ਸੰਗਤ ਨਾਲ ਵਾਅਦਾ ਕੀਤਾ, ਮੈਂ ਤੇ ਦਾਨਵ ਸਾਹਿਬ ਨੇ ਅਸੀਂ ਇਕੱਠੇ ਗਏ ਸੀਗੇ, ਤੇ ਉਹ ਅਸੀਂ ਪੂਰਾ ਕਰਾਂਗੇ। ਇਸ ਚੀਜ਼ ਦਾ ਮੈਂ ਅੱਜ ਸਾਰੇ ਸਾਹਮਣੇ, ਪੂਰੇ ਸਾਹਮਣੇ ਤੁਹਾਡੇ ਸੀ ਵਿਸ਼ਵਾਸ ਦਿਲਾ।
ਉਹ ਤਾਂ ਕਹਿੰਦੇ ਜੀ ਐਕਸਟੈਂਸ਼ਨ ਦੇ ਦਿੱਤੀ ਗਈ ਆ ਜਿਹੜਾ ਠੇਕੇਦਾਰ ਆਉਣਾ।
ਯਾਰ ਉਹ ਕਹਿੰਦੇ ਭਾਜੀ ਜਾਂ ਇਹ ਕਹਿੰਦੇ ਨਾ ਛੱਡ ਦਈਏ, ਮਾਨ ਸਾਹਿਬ, ਅਸੀਂ ਟੋਲ ਪਲਾਜ਼ੇ ਸਰਕਾਰ ਸਾਡੀ ਯਾਰ ਫ੍ਰੀ ਕਰ ਰਹੀ ਆ ਇੱਥੇ ਤੇ, ਜਿੱਥੋਂ ਹਜ਼ਾਰਾਂ ਗੱਡੀਆਂ ਰੋਜ਼ ਲੰਘ ਰਹੀਆਂ ਨੇ, ਤੇ ਕੀ ਅਸੀਂ ਮਾਰਕੀਟ ਦੀ ਯਾਰ ਪਾਰਕਿੰਗ ਨਹੀਂ ਐਗਜ਼ੈਂਪਟ ਕਰ ਸਕਦੇ? ਕਿੱਡੀ ਕੁ ਵੱਡੀ ਗੱਲ ਹੈਗੀ ਆ ਸਿਰਫ ਇਹਨੂੰ।
ਕਿਉਂਕਿ ਇਸ ਤੋਂ ਪਹਿਲਾਂ ਵੀ ਕਹਿੰਦੇ ਤੁਹਾਡੇ ਨਾਲ ਐਸੋਸੀਏਸ਼ਨ ਦੇ ਜਿਹੜੇ ਦੁਕਾਨਦਾਰ ਨੇ, ਉਹ ਉਹਨਾਂ ਨੇ ਮੀਟਿੰਗ ਕੀਤੀ ਸੀ ਔਰ ਇੱਕ ਜਿਹੜਾ ਅ, ਤੁਹਾਡੇ ਕਹਿਣ ਤੇ ਰੇਟ ਨਿਰਧਾਰਿਤ ਹੋਇਆ ਸੀ, ਉਹਨੂੰ ਵੀ ਉਹ ਮੰਨ ਨਹੀਂ ਰਹੇ, ਉਹ ਆਪਣੀ ਮਰਜ਼ੀ ਦੇ ਨਾਲ ਰੇਟ ਲਗਾ ਰਹੇ ਨੇ।
ਸਰ, ਗੱਲ ਉਹੀ ਆ ਗਈ ਨਾ, ਬੇਸਿਕਲੀ ਇਹ ਐਗਰੀਮੈਂਟ ਜਿਹੜਾ ਹੋਇਆ ਨਾ, ਇਹਨੂੰ ਅਸੀਂ ਰਿਵੋਕ ਨਹੀਂ ਕਰ ਸਕਦੇ ਇੱਦਾਂ, ਉਹ ਐਜ਼ ਪਰ ਲਾਅ ਹੀ ਹੋਣਾ ਹੈਗਾ। ਉਹ ਅਸੀਂ ਕੁਝ ਗੱਲਾਂ ਅਸੀਂ ਇੱਥੇ ਨਹੀਂ ਕਲੀਅਰ ਕਰ ਸਕਦੇ, ਉਹ ਅਸੀਂ ਦਫ਼ਤਰ 'ਚ ਬੈਠ ਕੇ ਮਾਨਯੋਗ ਕਮਿਸ਼ਨਰ ਸਾਹਿਬ ਨਾਲ ਗੱਲਾਂ ਕਰ ਲਈਆਂ ਨੇ, ਉਹ ਇਹਨਾਂ ਨੂੰ ਉਸ ਚੀਜ਼ ਤੋਂ ਅਸੀਂ ਨਿਜਾਤ ਦਿਲਾ ਰਹੇ ਹਾਂ। ਸੈਕਿੰਡ, ਜਿਹੜੀ ਇੱਥੇ ਰੇਹੜੀ ਫੜੀ ਜਾਂ ਕੁਛ ਵੀ ਜਿਹਦੇ ਨਾਲ ਸਾਡੇ ਦੁਕਾਨਦਾਰ, ਕਿਉਂਕਿ ਇੱਥੇ ਦੇਖੋ ਨਾ, ਕਿਰਾਇਆ ਹੀ ਬੜਾ ਇਹਨਾਂ ਦਾ ਵਿਚਾਰਿਆਂ ਦਾ, ਬਿਜਲੀ ਦਾ ਬਿੱਲ, ਹੋਰ ਸਾਰਾ ਕੁਛ, ਤੇ ਜੇ ਮੂਹਰੇ ਰੇਹੜੀ ਫੜੀ ਲੱਗਦੀ ਆ, ਉਹ ਓਬਵੀਅਸਲੀ ਇਹਨਾਂ ਦੀ ਸੇਲ 'ਤੇ ਫਰਕ ਪੈਂਦਾ ਉਸ ਚੀਜ਼ ਦਾ।
ਨਹੀਂ, ਤੁਹਾਡੇ ਵੱਲੋਂ ਵੀ ਸਰ ਇਹਦੇ 'ਚ ਕਹਿੰਦੇ ਕੋਈ ਪ- ਕੀਤੀ ਗਈ ਸੀ, ਕੋਈ ਇੱਥੇ ਜਾਂਚ ਕਰਵਾਈ ਗਈ ਸੀ ਜਿਹਦੇ 'ਚ ਵੱਧ ਚਾਰਜ, ਓਵਰ ਚਾਰਜ?
ਹਾਂ ਬਿਲਕੁਲ, ਮੈਂ ਇਸ ਚੀਜ਼ ਨੂੰ ਮੰਨਦਾ ਵੀ ਓਵਰ ਚਾਰਜਿੰਗ ਹੋ ਰਹੀ ਹੈ ਇੱਥੇ, ਮੈਂ ਕੋਈ ਇਸ ਚੀਜ਼ ਤੋਂ ਕੋਈ ਗੁਰੇਜ਼ ਨਹੀਂ ਕਰ ਰਿਹਾ। ਹੁਣ ਅਸੀਂ ਇੱਕ ਅਲੱਗ ਤੋਂ ਵੈਂਡਿੰਗ ਜ਼ੋਨ ਵੀ ਕਿਸੇ ਹੋਰ ਪਾਸੇ ਬਣਾਵਾਂਗੇ ਤਾਂ ਕਿ ਇੱਥੇ ਰੇਹੜੀ ਫੜੀ ਵੀ ਨਾ ਲੱਗੇ, ਤਾਂ ਕਿ ਦੁਕਾਨਦਾਰਾਂ ਨੂੰ ਪੂਰੀ ਇਹਨਾਂ ਦੇ ਜੋ ਇੱਥੋਂ ਦੀ ਸੇਲ ਆ ਉਹ ਪ੍ਰਫੁੱਲਤ ਹੋਵੇ, ਔਰ ਰੇਹੜੀ ਫੜੀ ਵਾਲਿਆਂ ਦਾ ਕਿਤੇ ਅਸੀਂ ਹੋਰ ਵੈਂਡਿੰਗ ਜ਼ੋਨ ਅੱਛੀ ਜਗ੍ਹਾ 'ਤੇ ਬਣਾ ਕੇ ਉੱਥੇ ਉਹਨਾਂ ਦਾ ਵੀ ਕਾਰੋਬਾਰ ਚਲਾਵਾਂਗੇ, ਤਾਂ ਕਿ ਉਹ ਕਾਰਪੋਰੇਸ਼ਨ ਨੂੰ ਉਹਨਾਂ ਤੋਂ ਵੀ ਮਾਲੀਆ ਆਵੇ।
ਸਰ, ਇਹ ਇਕੱਲਾ ਇੱਥੋਂ ਦਾ ਹੀ ਨਹੀਂ, ਅ, ਅਗਰ ਗੱਲ ਕਰੀਏ ਇਹੀ ਮਾਫੀਆ ਨਹੀਂ ਹੈਗਾ, ਹੋਰ ਪਾਸੇ ਵੀ ਜਿੱਦਾਂ ਚੱਲਦਾ ਤੁਹਾਡੇ।
ਤੁਸੀਂ ਦੇਖਿਆ ਡੀਸੀ ਆਫਿਸ ਦੀ ਆਪਾਂ ਪਾਰਕਿੰਗ ਦੇ ਵਿੱਚ ਉਹਨਾਂ ਦੇ ਉੱਤੇ ਮਾਫੀ ਮਾਫੀਆ ਦੇ ਉੱਤੇ ਪਰਚਾ ਵੀ ਦਰਜ ਕਰਾਇਆ, ਠੀਕ ਆ, ਉਹ ਅੰਦਰ ਵੀ ਹੋਏ ਨੇ।
ਬਿਲਕੁਲ।
ਇੱਥੇ ਬੱਸ ਸਟੈਂਡ ਵਾਲੇ ਅੰਦਰ ਕਰਾਏ ਨੇ, ਬੱਸ ਸਟੈਂਡ ਸਟੇਸ਼ਨ ਹੋਇਆ ਸੀ, ਆਈ ਬਲੋਕ ਸੀਗਾ ਉੱਥੇ ਕਰਾਇਆ।
ਪਰ ਹੁਣ ਤਾਂ ਮੇਲੇ ਦੇ ਵਿੱਚ ਵੀ ਓਵਰ ਚਾਰਜਿੰਗ ਲੈਣ ਲੱਗੇ।
ਮਤਲਬ ਹੁਣ ਸਾਨੂੰ ਇਹ ਪਤਾ ਲੱਗਿਆ, ਕੋਈ ਗੱਲ ਨਹੀਂ, ਹੁਣ ਅਸੀਂ ਮੇਲੇ ਵਾਲਿਆਂ ਨੂੰ ਵੀ ਬੁਲਾ ਲੈਂਦੇ ਹਾਂ, ਪੁੱਛ ਲੈਂਦੇ ਹਾਂ ਉਹਨਾਂ ਨੂੰ। ਅਸੀਂ ਕਿਸੇ ਵੀ ਆਪਣੇ ਪਬਲਿਕ ਦਾ, ਕਿਉਂਕਿ ਲੋਕਾਂ ਨੇ ਸਾਨੂੰ ਬੜਾ ਵਿਸ਼ਵਾਸ ਮਤ ਦੇ ਕੇ ਵਿਧਾਨ ਸਭਾ 'ਚ ਭੇਜਿਆ ਸਾਨੂੰ ਲੋਕਾਂ ਨੂੰ, ਆਮ ਆਦਮੀ ਪਾਰਟੀ ਦੇ ਲੋਕਾਂ ਨੂੰ, ਔਰ ਸਾਡਾ ਫਰਜ਼ ਬਣਦਾ ਸੀ ਲੋਕਾਂ ਦੇ ਰਾਖੀ ਕਰੀਏ, ਲੋਕਾਂ ਦੇ ਹੱਕਾਂ ਦੀ ਰਾਖੀ ਰੱਖੀਏ, ਇਹਨਾਂ ਦੀ ਜੇਬ 'ਚ ਚੂਨਾ ਨਾ ਲੱਗੇ ਔਰ ਇਹਨਾਂ ਦੀਆਂ ਜੇਬਾਂ ਨੂੰ ਜਿੱਪ ਲਵਾ ਕੇ ਰੱਖੀਏ, ਇਹ ਸਾਡੀ ਸੋਚ ਹੈ।
ਇੱਕ ਹੋਰ ਚੀਜ਼, ਦੁਕਾਨਦਾਰ ਇਨਸਿਕਿਉਰ ਫੀਲ ਕਰ ਰਹੇ ਨੇ ਕਿ ਵਾਇਲੈਂਸ ਹੋਣ ਦਾ ਖਤਰਾ ਜਿਹੜਾ, ਕਹਿੰਦੇ ਵੀ ਜਦੋਂ ਅਸੀਂ ਉਹਨਾਂ ਨੂੰ ਰੋਕਦੇ ਹਾਂ ਤਾਂ ਉਹ ਸਾਡੇ ਨਾਲ ਲੜਨ ਦੀ ਗੱਲ ਕਰਦੇ।
ਸਰ, ਇਕੱਤੀ ਅਕਤੂਬਰ ਲਈ ਆ ਜੀ ਲਾਸਟ, ਬਾਕੀ ਕਿਸੇ ਦੀ ਤਾਕਤ ਨਹੀਂ, ਕਾਨੂੰਨ ਹੈ, ਅਸੀਂ ਹੈ, ਜੰਗਲ ਰਾਜ ਨਹੀਂ ਹੈ। ਇਹ ਸਾਡੇ ਸਰਕਾਰ ਦੇ ਕਮਾਊ ਪੁੱਤ ਬੈਠੇ ਆ ਸਾਰੇ, ਸਾਡੇ ਸ਼ਹਿਰ ਦੀ ਸ਼ਾਨ ਹੈ, ਸਾਡੇ ਸ਼ਹਿ ਸ਼ਹਿਰ ਨੂੰ ਇਹ ਸੁੰਦਰ ਬਣਾਉਂਦੇ ਨੇ, ਸਾਡੇ ਸ਼ਹਿਰ ਨੂੰ ਇੱਕ ਇਹਨਾਂ ਨੇ ਸਰਾਭਾ ਨਗਰ ਮਾਰਕੀਟ ਦਾ ਇਹਨਾਂ ਲੋਕਾਂ ਕਰਕੇ ਨਾਮ ਆ। ਇੱਕ ਮਿੰਟ ਵਾਸਤੇ, ਜੇ ਅੱਜ ਲੋਕ ਇੱਥੇ ਆਉਂਦੇ ਆ ਤਾਂ ਇਹਨਾਂ ਲੋਕਾਂ ਦੀਆਂ ਅੱਛੀਆਂ ਗੁੱਡ ਸਰਵਿਸਿਜ਼ ਵੇਖ ਕੇ ਆਉਂਦੇ ਆ ਨਾ। ਅੱਛੀ
ਵੀ ਇਹ ਚੀਜ਼ ਕਨਫਰਮ ਹੈ, ਇਕੱਤੀ ਅਕਤੂਬਰ ਤੱਕ ਇਹ ਜਿਹੜਾ ਮੈਟਰ ਹਰ ਹਾਲਤ 'ਚ ਸੋਲਵ
ਇਕੱਤੀ ਅਕਤੂਬਰ ਤੱਕ ਨਹੀਂ ਹੋਊਗਾ ਸਰ, ਮੈਂ ਖੁਦ ਜਾ ਕੇ ਬੈਰੀਕੇਡ ਪਰੇ ਕਰ ਦੂੰਗਾ
ਪਰ ਲੇਕਿਨ ਫੈਸਟੀਵਲ ਤਾਂ ਆ ਗਏ।
ਸਰ। ਉਸ ਤੋਂ ਪਹਿਲਾਂ ਪਹਿਲਾਂ ਕਿਹਾ, ਦੇਖੋ ਜਿਹੜਾ ਵੀ ਪ੍ਰਕਿਰਿਆ ਉਹਨੂੰ ਵੀਹ ਪੱਚੀ ਦਿਨ ਦਾ ਟਾਈਮ ਹੈਗਾ, ਰਾਈਟ,
ਸਰ, ਜੇ ਇਕੱਤੀ ਤੱਕ ਤੁਸੀਂ ਕਹਿ ਰਹੇ ਹੋ, ਮਤਲਬ ਉਦੋਂ ਤੱਕ ਓਵਰ ਚਾਰਜਿੰਗ ਚੱਲੂਗੀ ਫਿਰ?
ਬਿਲਕੁਲ ਨਹੀਂ ਚੱਲੂਗੀ। ਦੋ ਬੰਦੇ ਲਾਤੇ ਸਰ, ਕੱਲ ਤੋਂ ਦੋ ਬੰਦੇ ਸਰਕਾਰੀ ਜਾਂ ਕਾਰਪੋਰੇਸ਼ਨ ਦੇ ਮੁਲਾਜ਼ਮ ਇੱਥੇ ਖੜਨਗੇ।
ਠੀਕ ਸਰ, ਕੱਲ੍ਹ ਤੋਂ ਹੀ ਮਤਲਬ ਲੱਗ ਜਾਏਗਾ।
ਕੀ ਹੈ ਪਰਚੀ ਜਿਹੜੀ ਕੀ ਹੈ ਓਵਰ ਚਾਰਜ ਕੱਟੀ ਜਾਂਦੀ ਹੈ। ਜਿਹੜੇ ਵੀ ਇੱਥੇ ਜਿਹੜੇ ਕੀ ਹੈ ਕਿਪਸ ਮਾਰਕੀਟ ਦੇ ਵਿੱਚ ਆਉਂਦੇ ਨੇ ਲੋਕ, ਆਪਣਾ ਸਮਾਨ ਲੈਣ ਆਉਂਦੇ ਨੇ ਜਾਂ ਕੁਝ ਵੀ ਲੈਂਦੇ ਨੇ। ਅਕਸਰ ਹੀ ਪਹਿਲੇ ਅ, ਜੇਕਰ ਪਿਛਲੇ ਸਾਲਾਂ ਦੀ ਗੱਲਬਾਤ ਕਰੀਏ, ਪਿਛਲੇ ਸਮੇਂ ਦੀ ਗੱਲਬਾਤ ਕਰੀਏ, ਤਾਂ ਇਸ ਮਾਰਕੀਟ ਦੇ ਵਿੱਚ ਅਕਸਰ ਹੀ ਚਹਿਲ ਪਹਿਲ ਦਾ ਮਾਹੌਲ ਦੇਖਣ ਨੂੰ ਮਿਲਦਾ ਸੀਗਾ, ਤਾਂ ਪਰ ਜ਼ਿਆਦੀ ਹੈ ਜ਼ਿਆਦੀ ਪਾਰਕਿੰਗ, ਜ਼ਿਆਦਾ ਹੈ ਠੇਕਾ, ਜ਼ਿਆਦਾ ਹੈ ਠੇਕੇਦਾਰ, ਇਹ ਪਾਰਕਿੰਗ ਦੀ ਜਿਹੜੀ ਅਲੋਟਮੈਂਟ ਹੋਈ ਹੈ ਜਾਂ ਪਰਚੀਆਂ ਕੱਟਣ ਦੀ ਅਲੋਟਮੈਂਟ ਹੋਈ ਹੈ ਜਾਂ ਕਰਿੰਦਿਆਂ ਦੀ ਅਲੋਟਮੈਂਟ ਜਾਂ ਜਾਂ ਕਹਿ ਰਹੀਏ ਜੀ ਓਵਰ ਪਰਚੀਆਂ ਦੀ ਅ, ਅਲਾ- ਅ, ਪਰਚੀ ਕੱਟਣ ਦੀ ਜਿਹੜੀ ਕੀ ਹੈ ਕੱਟੀ ਜਾਂਦੀ ਹੈ, ਤੇ ਉਸ ਨੂੰ ਲੈ ਕੇ ਜਿਹੜਾ ਕੀ ਹੈ ਮਾਰਕੀਟ ਦੇ ਵਿੱਚ ਸਲਮ ਦਿਖਾਈ ਦਿੱਤਾ ਵਾ, ਸਲੋ ਡਾਊਨ ਹੋਈ ਪਈ ਮਾਰਕੀਟ। ਤੇ ਇਸ ਨੂੰ ਲੈ ਕੇ ਹੀ ਐਸੋਸੀਏਸ਼ਨ ਮਾਰਕੀਟ ਜਿਹੜੀ ਕੀ ਹੈ ਬੜੀ ਤੰਗ ਪਰੇਸ਼ਾਨ ਸੀ, ਵਪਾਰੀ ਬੜੇ ਤੰਗ ਪਰੇਸ਼ਾਨ ਸੀਗੇ। ਤੇ ਹੁਣ ਇੱਥੇ ਅ, ਜਾਂ, ਅ, Ludhiana ਦੇ ਕਿਪਸ ਮਾਰਕੀਟ ਦੇ ਵਿੱਚ ਮੀਟਿੰਗ ਹੋਈ ਹੈ, ਪ੍ਰੈਸ ਕਾਨਫਰੰਸ ਹੋਈ ਆ ਇਸ ਨੂੰ ਓਵਰ ਚਾਰਜਿੰਗ ਲੈ ਕੇ, ਰਿਗਾਰਡਿੰਗ ਲੈ ਕੇ, ਤੇ ਪਰ ਬਿਲਕੁਲ ਦਿਲਾਸਾ ਬਿਲਕੁਲ ਦਿੱਤਾ ਗਿਆ ਹੈ, ਬਿਲਕੁਲ ਵਿਸ਼ਵਾਸ ਦਿੱਤਾ ਗਿਆ ਵਾ ਵਿਜੇ ਦਾਨਵ ਵੱਲੋਂ ਤੇ ਐਮਐਲਏ ਗੁਰਪ੍ਰੀਤ ਗੋਗੀ ਵੱਲੋਂ ਵੀ ਦਿੱਤਾ ਗਿਆ ਵਿਸ਼ਵਾਸ ਕਿ ਇਸ ਓਵਰ ਚਾਰਜਿੰਗ ਨੂੰ ਜਿਹੜਾ ਕੀ ਹੈ ਜਲਦ ਤੋਂ ਜਲਦ ਜਿਹੜਾ ਕਿ ਖਤਮ ਕੀਤਾ ਜਾਏਗਾ ਤੇ ਪੱਕੇ ਦੋ ਮੁਲਾਜ਼ਮ ਜਿਹੜੇ ਕੀ ਹੈ ਖੜਾਏ ਜਾਣਗੇ, ਇੱਕ ਸਵੇਰ ਦਾ ਇੱਕ ਸ਼ਾਮ ਦਾ। ਤੇ ਹੁਣ ਵਾਲੇ ਸਮੇਂ ਦੇ ਵਿੱਚ ਜਲਦੀ ਪਤਾ ਚੱਲੇਗਾ ਕਿ ਇਕੱਤੀ ਅਕਤੂਬਰ ਤੱਕ ਇਹ ਓਵਰ ਚਾਰਜਿੰਗ ਹਟੇਗੀ ਕਿ ਨਹੀਂ ਹਟੇਗੀ, ਜਾਂ ਪਰਚੀਆਂ ਦਾ ਜਿਹੜਾ ਕਿ ਮਾਮਲਾ ਜਿਹੜਾ ਕਿ ਹਟੇਗਾ ਜਾਂ ਨਹੀਂ ਹਟੇਗਾ। ਹਾਲਾਂਕਿ ਤੇ ਦਿਨ ਤਿਉਹਾਰ ਵੀ ਜਿਹੜੇ ਕੀ ਹੈ ਨੇੜੇ ਨੇ ਤੇ ਲੋਕਾਂ ਨੇ ਜਿਹੜਾ ਕੀ ਹੈ ਕਿਪਸ ਮਾਰਕੀਟ ਵੀ ਆਉਣਾ ਹੁੰਦਾ, ਇੱਥੋਂ ਹੀ ਇੱਥੋਂ ਹੀ ਜਿਹੜਾ ਕੀ ਹੈ ਸਮਾਨ ਜਿਹੜਾ ਕਿ ਲੈ ਕੇ ਜਾਣਾ ਹੁੰਦਾ, ਫੈਸਟੀਵਲ ਦਾ, ਤਿਉਹਾਰ ਦਾ ਦਾ ਸਮਾਨ ਜਿਹੜਾ ਕੀ ਹੈ ਲੈ ਕੇ ਜਾਣਾ ਹੁੰਦਾ। ਆਉਣ ਵਾਲੇ ਸਮੇਂ ਦੇ ਵਿੱਚ ਜਲਦ ਪਤਾ ਚੱਲੇਗਾ ਕਿ ਇਹ ਪਰਚੀ ਜਾਂ ਪਾਰਕਿੰਗ ਇਹ ਬੰਦ ਹੁੰਦੀ ਹੈ ਕਿ ਨਹੀਂ ਹੁੰਦੀ ਹੈ। ਜੁੜੇ ਹੋ Ludhiana Live ਦੇ ਨਾਲ, ਧਰਮਪਾਲ ਦਾ ਨਾਲ ਯੂਮ ਰਿਪੋਰਟ। ਧੰਨਵਾਦ।